ਇਸ ਜਗ੍ਹਾ ਤੇ ਇੱਕ ਪਹਿਲਵਾਨ ਜਿਹੜਾ ਕਿ ਲੰਬੇ ਸਮੇਂ ਤੋਂ ਪਹਿਲਵਾਨੀ ਕਰਦਾ ਸੀ ਤੇ ਜਿਹੜਾ ਆਪਣੇ ਦੰਦਾਂ ਨਾਲ ਇੱਕ ਸੌ ਤੀਹ ਕਿਲੋ ਦਾ ਭਾਰ ਜਿਹੜਾ ਹਲ, ਜਿਹਨੂੰ ਆਪਾਂ ਹਲ ਬਣਾਏ ਹੁੰਦੇ ਆ, ਉਹ ਚੁੱਕਦਾ ਸੀ ਤੇ ਕਿਲ੍ਹਾ ਰਾਏਪੁਰ ਦੀਆਂ ਗੇਮਾਂ ਵਿੱਚ ਵੀ ਇਹਨੇ ਹਿੱਸਾ ਲਿਆ ਤੇ ਓਲੰਪਿਕ, ਮਿਨੀ ਓਲੰਪਿਕ ਗੇਮਾਂ ਵਿੱਚ ਜਿਹੜਾ ਜੇਤੂ ਰਹਿੰਦਾ ਹਮੇਸ਼ਾ ਹੀ, ਜਿਸ ਨੂੰ ਬੜੇ ਮਾਣ ਸਨਮਾਨ ਮਿਲੇ ਸੀ। ਕੁਦਰਤੀ ਇਹੋ ਜਿਹੀਆਂ ਮਾਰਾਂ ਪਈਆਂ ਤੇ ਇਸ ਵੀਰ ਦਾ ਐਕਸੀਡੈਂਟ ਹੋ ਗਿਆ ਤੇ ਜਿਹੜਾ ਕੱਖਾਂ ਤੋਂ ਵੀ ਹੌਲਾ ਗਿਆ ਤੇ ਅੱਜ ਇਹ ਵੀਰ ਜਿਹੜਾ ਮਜ਼ਦੂਰੀਆਂ ਕਰਦਾ ਫਿਰਦਾ ਵਾ, ਕਿਉਂਕਿ ਸਰਕਾਰ ਨੇ ਜਾਂ ਉਸ ਵੇਲੇ ਦੀ ਹਾਕਮਾਂ ਨੇ ਇਸ ਦੀ ਸਾਰ ਨਹੀਂ ਲਈ। ਇਹ ਉਹ ਯਾਦਾਂ ਵਾ ਇਸ ਵੀਰ ਦੀਆਂ, ਜਦੋਂ ਇਸ ਵੀਰ ਦੀਆਂ ਜਿਹੜੀ ਜਵਾਨੀ ਪੂਰੀ ਸਿਖਰਾਂ ਤੇ ਸੀ ਤੇ ਜਿਸ ਨੇ ਮਿੰਨੀ ਓਲੰਪਿਕ ਕਿਲ੍ਹਾ ਰਾਏਪੁਰ ਦੀਆਂ ਗੇਮਾਂ ਵਿੱਚ ਹਿੱਸਾ ਲਿਆ ਤੇ ਜਿੱਥੇ ਇਸ ਨੇ ਜਿੱਤਾਂ ਪ੍ਰਾਪਤ ਕੀਤੀਆਂ। ਇਹ ਸੁਰਖੀਆਂ ਬਣੀਆਂ ਅਖਬਾਰਾਂ ਦੀਆਂ, ਅੱਜ ਵੀ ਗਵਾਹੀਆਂ ਭਰਦੀਆਂ ਨੇ ਇਸ ਵੀਰ ਦੀ ਹੌਸਲੇ ਦੀਆਂ, ਇਸ ਵੀਰ ਦੀ ਜਿਹੜੇ ਜਿਹੜੀ ਸ਼ਕਤੀ ਸੀ ਜਿਸ ਨੂੰ ਇਹਨੇ ਜ਼ਾਹਰ ਕੀਤਾ ਤੇ ਇਸ ਸ਼ਕਤੀ ਤੋਂ ਹੀ, ਇਸ ਤੋਂ ਖੇਡਾਂ ਤੋਂ ਹੀ ਪ੍ਰਸੰਨ ਹੋ ਕੇ ਸਰਕਾਰ ਵੱਲੋਂ ਇਸ ਵੀਰ ਨੂੰ ਪੰਜਾਬ ਪੁਲਿਸ ਵਿੱਚ ਭਰਤੀ ਕੀਤਾ ਗਿਆ। ਇਹ ਤਸਵੀਰ ਵੇਖ ਸਕਦੇ ਹੋ, ਇਹ ਚਾਰ ਹਲ ਚੁੱਕੀ ਆ, ਇਹਦਾ ਇੱਕ ਕੁਇੰਟਲ ਉੱਪਰ ਭਾਰ ਆ, ਜਿਹਨੇ ਰਿਕਾਰਡ ਕਾਇਮ ਕੀਤਾ ਸੀ ਤੇ ਉਸ ਸਮੇਂ ਜਿਹੜੇ ਆਈਜੀ ਸਾਹਿਬ ਸਨ ਉਹਨਾਂ ਵੱਲੋਂ ਇਸ ਵੀਰ ਨੂੰ ਸਨਮਾਨਿਤ ਕੀਤਾ ਗਿਆ ਸੀ।
ਸਨ ਨੱਬੇ ਤੋਂ ਪਹਿਲਵਾਨੀ ਸ਼ੁਰੂ ਕੀਤੀ ਆ ਤੇ ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਕਿਲ੍ਹਾ ਰਾ ਕਿਲ੍ਹਾ ਰਾਏਪੁਰ ਮਿੰਨੀ ਓਲੰਪਿਕ ਕਿਲ੍ਹਾ ਰਾਏਪੁਰ ਤੋਂ ਮੈਂ ਬੈਸਟ ਆਇਆ ਜੀ ਦੋ ਹਜ਼ਾਰ ਸਤਾਰਾਂ ਦੇ ਵਿੱਚ। ਜਿੱਥੇ ਵੱਡੇ ਵੱਡੇ ਕੱਪ ਹੁੰਦੇ ਉੱਥੋਂ ਮੈਂ ਮਤਲਬ ਵੀ ਨਾਮ ਨਾਮ ਸਨਮਾਨ ਬਹੁਤ ਮੈਨੂੰ ਹੋਏ ਆ ਅਫਸਰ ਸਾਹਿਬਾਨਾਂ ਵੱਲੋਂ। ਮੈਂ ਟੂਰਨਾਮੈਂਟ ਵੀ ਜੋ ਪੰਜਾਬ ਦਾ ਮਤਲਬ ਕੋਨਾ ਕੋਨਾ ਘੁੰਮਿਆ ਜੀ। ਦੋ ਹਜ਼ਾਰ ਇੱਕੀ ਦੇ ਵਿੱਚ ਸੱਟ ਲੱਗ ਗਈ ਜੀ, ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਿਲ੍ਹਾ ਰਾਏਪੁਰ ਤੋਂ ਬੈਸਟ ਆਇਆ, ਜੋ ਮੈਂ ਹੁਣ ਇਸ ਵਕਤ ਘਰ ਬੈਠਾ ਤੇ ਬਹੁਤ ਹਾਲਾਤ ਮਾੜੇ ਆ, ਮਤਲਬ ਮੇਰੇ ਗਿੱਟਾ ਜਿਹੜਾ ਮਤਲਬ ਵੀ ਕਰੈਕ ਹੋਇਆ ਤੇ ਮੈਂ ਤੋਂ ਕੋਈ ਬਾਹਰ ਗੇਮ ਤੇ ਵੀ ਕਿਸੇ ਕੋਈ ਕਾਰੋਬਾਰ ਤੇ ਨਹੀਂ ਹੁਣ ਬਹੁਤ ਯਾਨੀ ਕਿ ਜਿਹੜਾ ਟਾਈਮ ਪਾਸ ਟਾਈਮ ਹੈ ਮੇਰੇ ਤੇ ਬਹੁਤ ਮੁਸੀਬਤ ਭਰਿਆ। ਮੈਨੂੰ ਇਹ ਗੇਮਾਂ ਦੇ ਥਰੂ ਹੀ ਮਤਲਬ ਸਪੋਰਟਸ ਕੋਟੇ 'ਚ ਨੌਕਰੀ ਮਿਲੀ ਆ। ਅਸੀਂ ਬੱਸ ਦੇ ਵਿੱਚ ਵੀ ਚਾਹੇ ਕਿਤੇ ਤੁਰੇ ਜਾਂਦੇ ਨਹੀਂ ਕਹਿੰਦੇ ਵੀ ਮੁਲਾਜ਼ਮ ਹੈ। ਬਹੁਤ ਹਾਲਾਤ ਮਾੜੇ, ਅੱਤਵਾਦ ਦਾ ਦੌਰ ਸੀ ਤੇ ਮੈਂ ਮੁਕਾਬਲਿਆਂ ਦੇ ਵਿੱਚ ਵੀ ਜਾਂਦਾ ਰਿਹਾ ਨਾਲ ਅਫਸਰਾਂ ਦੇ, ਐਸਐਚਓ ਦੇ ਨਾਲ ਮੈਂ ਰਿਹਾ।
ਬਿਲਕੁਲ ਬਿਲਕੁਲ, ਮੈਂ ਦੱਸ ਦੇਣਾ ਚਾਹੁੰਦਾ ਵਾਂ, ਉਹ ਦੌਰ ਜਿਹੜਾ ਸੀ ਜਿਸ ਸਮੇਂ ਇਸ ਰਵਿੰਦਰ ਸਿੰਘ ਨੇ ਨੌਕਰੀ ਕੀਤੀ, ਉਹ ਕਾਲਾ ਦੌਰ ਸੀ, ਅੱਤਵਾਦ ਦਾ ਦੌਰ ਸੀ। ਜਿਹੜਾ ਜਿਹੜਾ ਸਾਡਾ ਪੰਜਾਬ ਆ, ਇਹ ਮਿੰਨੀ ਰਾਜਧਾਨੀ ਉਸ ਸਮੇਂ ਗਿਣਿਆ ਜਾਂਦਾ ਸੀ ਤੇ ਇਹ ਜਿਹੜੇ ਬਾਰਡਰ ਏਰੀਆ, ਇਹ ਇੰਨੇ ਕੁ ਖਤਰਨਾਕ ਏਰੀਆ ਹੁੰਦੇ ਸਨ ਵੀ ਪਤਾ ਨਹੀਂ ਕਿਤੇ ਕੀ ਹੋਣਾ ਵਾ। ਤੇ ਉਸ ਸਮੇਂ ਤੇ ਸਰਕਾਰਾਂ ਨੇ ਬਿਨਾਂ ਸਰਟੀਫਿਕੇਟਾਂ ਤੋਂ ਬੱਚਿਆਂ ਨੂੰ ਭਰਤੀ ਕੀਤਾ ਸੀ, ਲੇਕਿਨ ਉਸ ਸਮੇਂ ਕੋਈ ਭਰਤੀ ਹੋ ਕੇ ਰਾਜੀ ਨਹੀਂ ਸੀ ਪੁਲਿਸ ਵਿੱਚ।
ਮੈਂ ਡੀਜੀਪੀ ਦਫ਼ਤਰ ਵੀ ਜਾਂਦਾ ਰਿਹਾ ਤੇ ਕੋਈ ਸੁਣਵਾਈ ਨਹੀਂ ਕੀਤੀ। ਚੰਡੀਗੜ੍ਹ ਮੈਂ ਜਾਂਦਾ ਰਿਹਾ ਡੀਜੀਪੀ ਦਫ਼ਤਰ।
ਕਿਹੜੇ ਸਾਲ ਤੁਹਾਨੂੰ ਕੱਢਿਆ ਫਿਰ ਉੱਥੋਂ?
ਮੈਨੂੰ ਸਨ ਅਠਾਨਵੇਂ ਚ ਕੱਢ ਦਿੱਤਾ ਜੀ, ਬਾਨਵੇਂ ਚ ਮੈਂ ਭਰਤੀ ਹੋਇਆ।
ਹੂੰ ਹੂੰ
ਇਹ ਜੀ ਜਿਹੜੇ ਹਲ ਆ, ਇਹ ਮੈਂ ਹੌਲੇ ਤੋਂ ਹੌਲਾ ਭਾਰ ਵੀ ਤੀਹ ਕਿਲੋ ਦਾ ਹਲ ਗਿਣਿਆ ਜੀ, ਹੌਲੇ ਤੋਂ ਹੌਲਾ ਵੀ।
ਇੱਕ।
ਉਸ ਤਰ੍ਹਾਂ ਮੈਨੂੰ, ਹਾਂਜੀ, ਇੱਕ।
ਅੱਛਾ।
ਜਦੋਂ ਮੇਲਿਆਂ 'ਚ ਮੈਂ ਜਾਂਦਾ ਰਿਹਾ, ਬਹੁਤ ਭਾਰੀ ਭਾਰੀ ਹਲ ਮੈਨੂੰ ਮਿਲਦੇ ਆ ਜੀ।
ਹੂੰ
ਸ਼ੋਅ ਕਰਨਾ ਜੀ, ਮਤਲਬ ਵੀ ਜਿੱਦਾਂ ਗਰਾਊਂਡ ਆ, ਚਾਹੇ ਮਤਲਬ ਕਿਸੇ ਵੀ ਆਪਾਂ ਕੰਪੀਟੀਸ਼ਨ ਕਰਦੇ ਆ, ਉਹਦੇ ਵਿੱਚ ਮਤਲਬ ਭਾਗ ਲੈਣ ਗਏ ਗੇਮਾਂ ਦੇ ਵਿੱਚ, ਫਿਰ ਸ਼ੋਅ ਕਰਨਾ ਵੀ ਠੀਕ ਆ, ਇੰਨੀ ਪਾਵਰ ਦੇ ਮਾਲਕ ਹੈਗੇ ਜੀ।
ਹਾਂ।
ਇਹ ਸਰ ਖੁਸ਼ੀ ਰਹਿੰਦੀ ਹੁੰਦੀ ਹੈ ਜੀ, ਜਿੱਦਾਂ ਪਹਿਲੇ ਤੋੜਦੀ ਇੱਕ ਦਾਰੂ ਬੰਦਾ ਪੀ ਲੈਂਦਾ ਨਾ, ਤੇ ਉਸੇ ਹੋ ਜਾਂਦੀ ਖੁਸ਼ੀ।
ਹੂੰ ਹੁਣ ਮਨ 'ਚ ਰ- ਹੁੰਦਾ, ਮਲਾਲ ਹੁੰਦਾ ਵੀ ਮਤਲਬ ਐਡੀ ਵੱਡੀ ਪਹਿਲਵਾਨ ਦੀ ਹੈ ਤੇ।
ਹਾਂਜੀ, ਹੁਣ ਤੇ ਸਰ ਕੋਈ ਕਹਿ ਨਹੀਂ ਸਕਦੇ, ਮਤਲਬ ਇੰਨਾ ਮੂੰਹ ਦੇ ਨਾਲ ਮਤਲਬ ਨਾ ਕੁਛ ਵੀ ਗੱਲ ਨਹੀਂ ਆਉਂਦੀ ਨਹੀਂ ਕੋਈ, ਜੋ ਮੈਂ ਕਰਾਂ। ਤੁਹਾਨੂੰ ਦੱਸਿਆ ਨਾ ਵੀ ਹੁਣ ਮੈਂ ਇੰਨੇ ਨਹੀਂ ਲਫ਼ਜ਼ ਕਹਿ ਸਕਦਾ ਵੀ ਬਹੁਤੇ ਜ਼ਿਆਦੇ ਬਹੁਤ ਹਾਲਾਤ ਇਸ ਵਕਤ ਮਾੜੇ ਆ। ਐ- ਇੰਨਾ ਉੱਚ ਚੋਟੀ ਦਾ ਪਹਿਲਵਾਨ, ਹਾਂਜੀ, ਇੱਕ ਪੰਜਾਬ ਵਰਲਡ ਦਾ ਚੈਂਪੀਅਨ ਜਿਹੜਾ ਕੱਖਾਂ ਦੇ ਵਿੱਚ ਰੁਲ ਜਾਵੇ।
ਹੂੰ ਔਖਾ ਟਾਈਮ।
ਪੰਜਾਬ ਵਰਲਡ ਦਾ ਚੈਂਪੀਅਨ ਨਹੀਂ।
ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਖਾਲੜਾ। ਖਾਲੜਾ ਪਿੰਡ ਬਿਲਕੁਲ ਬਾਰਡਰ ਦੇ ਕੰਢੇ ਆ। ਇੱਥੋਂ ਸਿਰਫ ਦੋ ਕਿਲੋਮੀਟਰ ਦੂਰ ਜਿਹੜਾ ਬਾਰਡਰ ਆ ਤੇ ਨਾਲ ਹੀ ਜਿਹੜਾ ਲਾਹੌਰ ਜਿਹੜਾ ਆ ਜਾਂਦਾ ਵਾ। ਇਸ ਜਗ੍ਹਾ ਤੇ ਇੱਕ ਪਹਿਲਵਾਨ ਜਿਹੜਾ ਕਿ ਲੰਬੇ ਸਮੇਂ ਤੋਂ ਭਲਵਾਨੀ ਕਰਦਾ ਸੀ ਤੇ ਜਿਹੜਾ ਆਪਣੇ ਦੰਦਾਂ ਨਾਲ ਇੱਕ ਸੌ ਤੀਹ ਕਿਲੋ ਦਾ ਭਾਰ ਜਿਹੜਾ ਹਲ, ਜਿਹੜਾ ਜਿਹਨੂੰ ਆਪਾਂ ਹਲ ਬਣਾਏ ਹੁੰਦੇ ਆ, ਉਹ ਚੁੱਕਦਾ ਸੀ ਤੇ ਕਿਲ੍ਹਾ ਰਾਏਪੁਰ ਦੀਆਂ ਗੇਮਾਂ ਵਿੱਚ ਵੀ ਇਹਨੇ ਹਿੱਸਾ ਲਿਆ ਤੇ ਓਲੰਪਿਕ, ਮਿਨੀ ਓਲੰਪਿਕ ਗੇਮਾਂ ਵਿੱਚ ਜਿਹੜਾ ਜੇਤੂ ਰਹਿੰਦਾ ਹਮੇਸ਼ਾ ਹੀ, ਜਿਸ ਨੂੰ ਬੜੇ ਮਾਣ ਸਨਮਾਨ ਮਿਲੇ ਸੀ। ਤਾਂ ਆਪਣਾ ਸਫ਼ਰ, ਲੇਕਿਨ ਕੁਦਰਤੀ ਇਹੋ ਜਿਹੀਆਂ ਮਾਰਾਂ ਪਈਆਂ ਤੇ ਇਸ ਵੀਰ ਦਾ ਐਕਸੀਡੈਂਟ ਹੋ ਗਿਆ ਤੇ ਜਿਹੜਾ ਕੱਖਾਂ ਤੋਂ ਵੀ ਹੋਲਾ ਗਿਆ ਤੇ ਅੱਜ ਇਹ ਵੀਰ ਜਿਹੜਾ ਮਜ਼ਦੂਰੀਆਂ ਕਰਦਾ ਫਿਰਦਾ ਵਾ, ਕਿਉਂਕਿ ਸਰਕਾਰ ਨੇ ਜਾਂ ਉਸ ਵੇਲੇ ਦੀ ਹਾਕਮਾਂ ਨੇ ਇਸ ਦੀ ਸਾਰ ਨਹੀਂ ਲਈ। ਆਓ ਪਹਿਲਾਂ ਮੈਂ ਤਸਵੀਰਾਂ ਸਾਂਝੀਆਂ ਕਰਦਾ ਵਾਂ ਉਸ ਵੀਰ ਦੀਆਂ, ਜਿਸ ਵੀਰ ਦੀਆਂ ਯਾਦਾਂ ਅੱਜ ਵੀ ਤਾਜ਼ਾ ਤੇ ਜਦੋਂ ਉਹ ਚ- ਤਸਵੀਰਾਂ ਵੇਖਦਾ ਵਾ ਤੇ ਭਾਵੁਕ ਹੋ ਜਾਂਦਾ ਤੇ ਰੋਣ ਲੱਗ ਪੈਂਦਾ ਵਾ। ਲੇਕਿਨ ਸਾਡਾ ਇੱਕ ਹੁੰਦਾ ਵੀ ਜਿਹੜੇ ਦਰਸ਼ਕ ਸਾਡੇ ਵੇਖਦੇ ਪਏ, ਉਹਨਾਂ ਤੱਕ ਜ਼ਰੂਰ ਗੱਲ ਪਹੁੰਚਾਈ ਜਾਵੇ ਵੀ ਜਿੱਥੇ ਅਸੀਂ ਪੰਜਾਬ ਵਿੱਚ ਆਪਣੇ ਵੀਰਾਂ ਦੀ ਮਦਦ ਕਰਦੇ ਹਾਂ, ਉੱਥੇ ਇਸ ਵੀਰ ਦਾ ਵੀ ਕੁਛ ਨਾ ਕੁਛ ਸੋਚਿਆ ਜਾਵੇ। ਤਸਵੀਰਾਂ ਪਹਿਲਾਂ ਸਾਂਝੀ ਕਰ ਦਈਏ। ਇਹ ਤਸਵੀਰਾਂ ਇਸ ਵੀਰ ਦੀਆਂ, ਇਹ ਉਹ ਯਾਦਾਂ ਵਾ ਇਸ ਵੀਰ ਦੀਆਂ ਜਦੋਂ ਇਸ ਵੀਰ ਦੀਆਂ ਜਿਹੜੀ ਜਵਾਨੀ ਪੂਰੀ ਸਿਖਰਾਂ ਤੇ ਸੀ ਤੇ ਜਿਸ ਨੇ ਮਿੰਨੀ ਓਲੰਪਿਕ ਕਿਲ੍ਹਾ ਰਾਏਪੁਰ ਦੀਆਂ ਗੇਮਾਂ ਵਿੱਚ ਹਿੱਸਾ ਲਿਆ ਤੇ ਜਿੱਥੇ ਇਸ ਨੇ ਜਿੱਤਾਂ ਪ੍ਰਾਪਤ ਕੀਤੀਆਂ। ਇਹ ਸੁਰਖੀਆਂ ਬਣੀਆਂ ਅਖਬਾਰਾਂ ਦੀਆਂ, ਅੱਜ ਵੀ ਗਵਾਹੀਆਂ ਭਰਦੀਆਂ ਨੇ ਇਸ ਵੀਰ ਦੀ ਹੌਸਲੇ ਦੀਆਂ, ਇਸ ਵੀਰ ਦੀ ਜਿਹੜੇ ਜਿਹੜੀ ਸ਼ਕਤੀ ਸੀ ਜਿਸ ਨੂੰ ਇਹਨੇ ਜ਼ਾਹਰ ਕੀਤਾ ਤੇ ਇਸ ਸ਼ਕਤੀ ਤੋਂ ਹੀ, ਇਸ ਤੋਂ ਖੇਡਾਂ ਤੋਂ ਹੀ ਅਹ, ਪ੍ਰਸੰਨ ਹੋ ਕੇ ਸਰਕਾਰ ਵੱਲੋਂ ਇਸ ਵੀਰ ਨੂੰ ਪੰਜਾਬ ਪੁਲਿਸ ਵਿੱਚ ਭਰਤੀ ਕੀਤਾ ਗਿਆ।
ਪੰਜਾਬ ਪੁਲਿਸ ਭਰਤੀ ਹੋਣ ਤੋਂ ਬਾਅਦ ਇਸ ਵੀਰ ਦਾ ਜਿਹੜਾ ਜੀਵਨ ਪੱਧਰ ਭਾਵੇਂ ਉੱਠਾ ਉਤਰ ਗਿਆ, ਲੇਕਿਨ ਕਹਿੰਦੇ ਨੇ ਕੁਦਰਤ ਜਿਹੜੀ ਆ ਉਹ ਕਿਸੇ ਟਾਈਮ ਤੇ ਨਹੀਂ ਸਾਥ। ਇਹ ਤਸਵੀਰ ਵੇਖ ਸਕਦੇ ਹੋ, ਇਹ ਚਾਰ ਹੱਲ ਚੁੱਕੀ ਆ, ਇਹਦਾ ਇੱਕ ਕੁਇੰਟਲ ਉੱਪਰ ਭਾਰ ਆ, ਜਿਹਨੇ ਰਿਕਾਰਡ ਕਾਇਮ ਕੀਤਾ ਸੀ ਤੇ ਉਸ ਸਮੇਂ ਜਿਹੜੇ ਆਈਜੀ ਸਾਹਿਬ ਸਨ ਉਹਨਾਂ ਵੱਲੋਂ ਵੀ ਇਸ ਵੀਰ ਨੂੰ ਸਨਮਾਨਿਤ ਕੀਤਾ ਗਿਆ ਸੀ।
ਡੀ ਆਰ ਭੱਟੀ ਸਾਹਿਬ।
ਕਿੰਨਾ ਲੰਬਾ ਸਫ਼ਰ ਸੀ ਉਸ ਵੇਲੇ ਦਾ ਜਾਂ ਕਿਸ ਤਰ੍ਹਾਂ ਦੇ ਮਾਹੌਲ ਸਨ, ਇਹ ਸਾਰੀਆਂ ਗੱਲਾਂ ਪਤਾ ਸਾਂਝੀਆਂ ਕਰਾਂਗੇ। ਸਾਡੇ ਨਾਲ ਇਸ ਟਾਈਮ ਤੇ ਪਹਿਲਵਾਨ ਸਲਵਿੰਦਰ ਸਿੰਘ ਮੌਜੂਦ ਆ, ਜਿਹੜੇ ਦੋਦੇ, ਜਿਹਨੂੰ ਸਲਵਿੰਦਰ ਦੋਦੇ ਨਾਲ ਜਾਣਿਆ ਜਾਂਦਾ ਵਾ।
ਦੋਦੇ ਸੋਢੀਆਂ ਸੋਢੀ।
ਆਓ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ ਤੇ ਇਸ ਵੀਰ ਨਾਲ ਗੱਲਾਂ ਬਾਤਾਂ ਕਰਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਹੁਣ ਇਸ ਵੇਲੇ ਜਿਹੜਾ ਇਹਦਾ ਜੀਵਨ ਹੈ ਕਿਸ ਤਰ੍ਹਾਂ ਚੱਲਦਾ ਪਿਆ ਤੇ ਉਸ ਸਮੇਂ ਜਿਹੜੇ ਹਾਲਾਤ ਜਿਸ ਵਿੱਚ ਇਹਨੂੰ ਲੋਕ ਮਾਨ ਸਨਮਾਨ ਕਰਦੇ ਸਨ, ਪਿੰਡਾਂ ਵਿੱਚ ਬੁਲਾ ਕੇ ਇਹਨੂੰ ਸਰੂਪੇ ਭੇਟ ਕਰਦੇ ਸਨ ਤੇ ਕਈ ਇਨਾਮ ਵੀ ਮਿਲੇ ਸਨ, ਲੇਕਿਨ ਇਸ ਵੇਲੇ ਇਹਦਾ ਜਿਹੜਾ ਸਾਡਾ ਪਹਿਲਵਾਨ ਆ, ਇਹ ਜਿਹੜਾ ਵੀਰ ਸਾਡਾ, ਇਹ ਕੱਖਾਂ ਤੋਂ ਹੌਲਾ ਵਾ ਤੇ ਮਜ਼ਦੂਰੀਆਂ ਕਰਦਾ ਪਿਆ ਵਾ। ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੇ ਸੁਰਿੰਦਰ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆਪਣੇ ਜੀਵਨ ਦਾ ਸਫ਼ਰ ਦੱਸ ਦਿਓ ਸਾਨੂੰ, ਕਿੱਥੋਂ ਸ਼ੁਰੂ ਹੋਇਆ ਇਹ?
ਸਰ ਮੈਂ ਜੀ ਸਲਵਿੰਦਰ ਸਿੰਘ ਦੋਦੇ ਸੋਢੀਆਂ, ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਦੋਦੇ ਸੋਢੀਆਂ ਦਾ ਰਹਿਣ ਵਾਲਾ ਸਲਵਿੰਦਰ ਸਿੰਘ ਪਹਿਲਵਾਨ, ਜੋ ਮੈਂ ਸੰਨ ਨੱਬੇ ਤੋਂ ਮੈਂ ਪਹਿਲਵਾਨੀ ਸ਼ੁਰੂ ਕੀਤੀ ਜੀ।
ਹਾਂਜੀ। ਹੂੰ। ਹਾਂਜੀ।
ਸੰਨ ਨੱਬੇ ਤੋਂ ਪਹਿਲਵਾਨੀ ਸ਼ੁਰੂ ਕੀਤੀ ਆ ਤੇ ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਕਿਲਾ ਰਾ ਕਿਲਾ ਰਾਏਪੁਰ ਮਿੰਨੀ ਓਲੰਪਿਕ ਕਿਲਾ ਰਾਏਪੁਰ ਤੋਂ ਮੈਂ ਬੈਸਟ ਆਇਆ ਜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ।
ਹੂੰ।
ਤੇ ਮੈਂ ਬਹੁਤ ਥਾਵਾਂ ਤੇ ਜੀ ਪੰਜਾਬ ਦੇ ਜਿਹੜੇ ਉੱਚ ਚੋਟੀ ਦੇ ਆ ਖੇਡ ਮੇਲੇ, ਜਿੱਥੇ ਵੱਡੇ ਵੱਡੇ ਕੱਪ ਹੁੰਦੇ, ਉੱਥੋਂ ਮੈਂ ਮਤਲਬ ਵੀ ਨਾਮ ਨਾਮ ਸਨਮਾਨ ਬਹੁਤ ਮੈਨੂੰ ਹੋਏ ਆ ਅਫਸਰ ਸਾਹਿਬਾਨਾਂ ਵੱਲੋਂ। ਮੈਂ ਟੂਰਨਾਮੈਂਟ ਵੀ ਜੋ ਪੰਜਾਬ ਦਾ ਮਤਲਬ ਕੋਨਾ ਕੋਨਾ ਘੁੰਮਿਆ ਜੀ। ਤੇ ਹੁਣ ਮੇਰਾ ਦੋ ਹਜ਼ਾਰ ਇੱਕੀ ਦੇ ਵਿੱਚ ਸੱਟ ਲੱਗ ਗਈ ਹੈ ਜੀ। ਮੇਰਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਿਲਾ ਰਾਏਪੁਰ ਤੋਂ ਬੈਸਟ ਆਇਆ। ਫਿਰ ਮੈਂ ਕੋਈ ਵੀਹ ਦੀ ਤਿਆਰੀ ਬਣਾਈ ਸੀ ਵੀ ਹਰਿਆਣਾ ਸਰਕਾਰ ਦੇ ਜਾਣ ਵਾਸਤੇ।
ਹੂੰ।
ਉਹ ਵੀ ਮਤਲਬ ਪਲੇਅਰਾਂ ਨੂੰ ਬਹੁਤ ਚੰਗਾ ਚਾਹੁੰਦੇ ਆ ਤੇ ਮਾਣ ਸਨਮਾਨ ਕਰਦੇ ਆ।
ਹੂੰ।
ਵੀਹ ਦੀ ਤਿਆਰੀ ਸੀ, ਪਰ ਦੋ ਹਜ਼ਾਰ ਇੱਕੀ ਵੀਹ ਦੀ ਤੇ ਇੱਕੀ ਦੇ ਵਿੱਚ ਮੇਰੇ ਸੱਟ ਲੱਗ ਗਈ ਪੈਰ ਤੇ, ਜੋ ਮੈਂ ਹੁਣ ਇਸ ਵਕਤ ਘਰ ਬੈਠਾ ਤੇ ਬਹੁਤ ਹਾਲਾਤ ਮਾੜੇ ਆ।
ਹੂੰ।
ਮਤਲਬ ਮੇਰੇ ਗਿੱਟਾ ਜਿਹੜਾ ਮਤਲਬ ਵੀ ਕਰੈਕ ਹੋਇਆ ਤੇ ਮੇਰੇ ਤੋਂ ਕੋਈ ਬਾਹਰ ਗੇਮ ਤੇ ਵੀ ਕਿਸੇ ਕੋਈ ਕਾਰੋਬਾਰ ਤੇ ਨਹੀਂ ਹੁਣ ਬਹੁਤ ਯਾਨੀ ਕਿ ਜਿਹੜਾ ਟਾਈਮ ਪਾਸ ਟਾਈਮ ਆ ਮੇਰੇ ਤੇ ਬਹੁਤ ਮੁਸੀਬਤ ਭਰਿਆ।
ਹੂੰ।
ਹਾਂਜੀ।
ਪੰਜਾਬ ਪੁਲਿਸ ਵਿੱਚ ਹੀ ਦੱਸਦੇ ਪਏ ਤੁਸੀਂ ਨੌਕਰੀ ਕੀਤੀ।
ਪੰਜਾਬ ਪੁਲਿਸ ਦੇ ਵਿੱਚ ਸਰ ਜੀ ਵੀ ਮੈਨੂੰ ਇਹ ਗੇਮਾਂ ਦੇ ਥਰੂ ਹੀ ਮਤਲਬ ਸਪੋਰਟਸ ਕੋਟੇ 'ਚ ਨੌਕਰੀ ਮਿਲੀ ਆ।
ਹੂੰ।
ਤੇ ਇੱਥੇ ਸਬ ਡਿਵੀਜ਼ਨ ਹੁੰਦੇ ਸੀ ਡਿਪਟੀ ਸਾਹਿਬ ਪਰਮਦੀਪ ਤੇਜਾ ਜੀ, ਉਹ ਬਾਸਕਟਬਾਲ ਦੇ ਪਲੇਅਰ ਸੀ।
ਹੂੰ। ਹੂੰ।
ਉਹਨਾਂ ਵੱਲੋਂ ਮੇਰੀ ਪਹਿਲੋਂ ਗੇਮ ਵੇਖ ਕੇ ਖੁਰਾਕ ਲੱਗੀ ਸੀ ਮੈਨੂੰ ਉਸ ਟਾਈਮ ਤੇ।
ਹੂੰ।
ਉਹ ਸੰਨ ਬਾਨਵੇਂ ਦੇ ਵਿੱਚ, ਬਾਨਵੇਂ ਤੋਂ ਪਹਿਲੋਂ ਪੰਜ ਸੌ ਰੁਪਈਆ ਦਿੰਦੇ ਹੁੰਦੇ ਸੀ। ਕੁਛ ਮੈਂ ਘਿਓ ਮਤਲਬ ਲੈ ਕੇ ਖਾਂਦਾ ਸੀ, ਕੁਛ ਮੈਂ ਗਿਰੀਆਂ ਲੈ ਕੇ ਖਾਂਦਾ ਸੀ।
ਹੂੰ।
ਫਿਰ ਉਹਨਾਂ ਨੇ ਮੈਨੂੰ ਐਮਐਲਏ ਕੋਲ ਘੱਲ ਦਿੱਤਾ, ਸਲਵਿੰਦਰ ਸਿੰਘ ਖੋਜੇ ਪੱਤਿਆ ਐਮਐਲਏ ਕਾਂਗਰਸ ਸਰਦਾਰ ਬੇਅੰਤ ਸਿੰਘ ਦੇ ਟਾਈਮ ਤੇ।
ਹੂੰ। ਹੂੰ।
ਉਹਨਾਂ ਫਿਰ ਮੁੜ ਕੇ ਐਮਐਲਏ ਕੋਲ ਘੱਲਤਾ, ਮੈਂ ਉੱਥੇ ਇੱਕ ਮਹੀਨਾ ਰਿਹਾ ਜੀ, ਤੇ ਉਸ ਤੋਂ ਬਾਅਦ ਉਹਨਾਂ ਐਮਐਲਏ ਸਾਹਿਬ ਨੇ ਫਿਰ ਮੈਨੂੰ ਤਰਨਤਾਰਨ ਲੈ ਗਏ ਦਫ਼ਤਰੇ, ਮੇਰੇ ਫਾਰਮ ਭਰਾਤੇ ਤੇ ਮੈਨੂੰ ਸਪੋਰਟਸ ਕੋਟੇ 'ਚ ਭਰਤੀ ਕਰਾਤਾ।
ਹੂੰ। ਹੂੰ।
ਫਿਰ ਮੈਂ ਅਹ, ਸੰਨ ਬਾਨਵੇਂ ਤੋਂ ਲੈ ਕੇ ਮਤਲਬ ਅਠਾਨਵੇਂ ਤੱਕ ਮੈਂ ਇਧਰ ਐਸਪੀਓ ਰਿਹਾ ਜੀ, ਮੈਨੂੰ ਨੰਬਰ ਮਿਲ ਗਿਆ ਸੀ। ਆਰਟੀਸੀ ਵੀ ਮੈਂ ਜਲੰਧਰ ਕਰਦਾ ਰਿਹਾ, ਚਾਰ ਨੰਬਰ ਗੇਟ।
ਹੂੰ।
ਤੇ ਫਿਰ ਮੈਨੂੰ ਮਹਿਕਮੇ ਨੇ ਕੱਢ ਦਿੱਤਾ ਜੀ, ਸਰਟੀਫਿਕੇਟ ਦੇ ਥਰੂ ਕੱਢ ਦਿੱਤਾ।
ਡਿਊਟੀ ਕਿੱਥੇ ਕਿੱਥੇ ਕੀਤੀ ਫਿਰ?
ਡਿਊਟੀ ਮੈਂ ਸਰ ਛੇ ਸਾਲ ਥਾਣਾ ਗੋਇੰਦਵਾਲ ਸਾਹਿਬ ਕੀਤੀ ਹੈ।
ਹੂੰ।
ਤੇ ਬੀਬੀ ਅਮਰੀਕ ਕੌਰ ਦੇ ਨਾਲ, ਬਾਬਾ ਅਜੀਤ ਸਿੰਘ ਪੂਹਲਾ, ਫਿਰ ਅਜੀਤ ਸਿੰਘ ਸੰਧੂ।
ਹੂੰ। ਹੂੰ।
ਉਦੋਂ ਵੇਖੋ ਵੀ ਇੰਨੇ ਹਾਲਾਤ ਮਾੜੇ ਸੀ ਵੀ ਅਸੀਂ ਬੱਸ ਦੇ ਵਿੱਚ ਵੀ ਚਾਹੇ ਕਿਤੇ ਤੁਰੇ ਜਾਂਦੇ ਨਹੀਂ ਸੀ ਕਹਿੰਦੇ ਵੀ ਮੁਲਾਜ਼ਮ ਹੈ।
ਹੂੰ।
ਬਹੁਤ ਹਾਲਾਤ ਮਾੜੇ ਸੀ, ਅੱਤਵਾਦ ਦਾ ਦੌਰ ਸੀ।
ਹੂੰ।
ਤੇ ਮੈਂ ਮੁਕਾਬਲਿਆਂ ਦੇ ਵਿੱਚ ਵੀ ਜਾਂਦਾ ਰਿਹਾ ਨਾਲ, ਅਫਸਰਾਂ ਦੇ, ਐਸਐਚਓ ਦੇ ਨਾਲ ਮੈਂ ਰਿਹਾ।
ਹਾਂ। ਬਿਲਕੁਲ ਬਿਲਕੁਲ, ਮੈਂ ਦੱਸ ਦੇਣਾ ਚਾਹੁੰਦਾ ਵਾਂ, ਉਹ ਦੌਰ ਜਿਹੜਾ ਸੀ ਜਿਸ ਸਮੇਂ ਇਹ ਸਲਵਿੰਦਰ ਸਿੰਘ ਨੇ ਨੌਕਰੀ ਕੀਤੀ, ਉਹ ਕਾਲਾ ਦੌਰ ਸੀ, ਅੱਤਵਾਦ ਦਾ ਦੌਰ ਸੀ।
ਹਾਂਜੀ। ਕਾਲਾ ਦੌਰ
ਤੇ ਜਿਹੜਾ ਜਿਹੜਾ ਸਾਡਾ ਪੰਜਾਬ ਆ, ਇਹ ਮਿੰਨੀ ਰਾਜਧਾਨੀ ਉਸ ਸਮੇਂ ਗਿਣਿਆ ਜਾਂਦਾ ਸੀ। ਤੇ ਇਹ ਜਿਹੜੇ ਬਾਰਡਰ ਏਰੀਆ, ਇਹ ਇੰਨੇ ਕੁ ਖਤਰਨਾਕ ਏਰੀਆ ਹੁੰਦੇ ਸਨ ਵੀ ਪਤਾ ਨਹੀਂ ਕਿੱਥੇ ਕੀ ਹੋਣਾ ਵਾ। ਤੇ ਉਸ ਸਮੇਂ ਤੇ ਸਰਕਾਰਾਂ ਨੇ ਬਿਨਾਂ ਸਰਟੀਫਿਕੇਟਾਂ ਤੋਂ ਬੱਚਿਆਂ ਨੂੰ ਭਰਤੀ ਕੀਤਾ ਸੀ, ਲੇਕਿਨ ਉਸ ਸਮੇਂ ਕੋਈ ਭਰਤੀ ਹੋ ਕੇ ਰਾਜੀ ਨਹੀਂ ਸੀ ਪੁਲਿਸ ਵਿੱਚ। ਇਹ ਉਸ ਸਮੇਂ ਦੀ ਗੱਲਾਂ ਵਾ ਜਿਸ ਸਮੇਂ ਦੀਆਂ, ਉਸ ਸਮੇਂ ਕੋਈ ਪੁਲਿਸ ਵਿੱਚ ਭਰਤੀ ਹੋ ਕੇ ਰਾਜੀ ਨਹੀਂ ਸੀ, ਕਿਉਂਕਿ ਪਤਾ ਨਹੀਂ ਕਿੱਥੇ ਮੁਕਾਬਲਾ ਹੋਣਾ, ਕਿੱਥੇ ਦੀ ਮੌਤ ਹੋਣੀ ਆ। ਉਸ ਸਮੇਂ ਇਸ ਵੀਰ ਨੇ ਨੌਕਰੀ ਨਿਭਾਈ ਆ। ਉਸ ਤੋਂ ਬਾਅਦ ਫਿਰ ਕੀ ਬਣਿਆ?
ਉਸ ਤੋਂ ਬਾਅਦ ਜੀ ਮ- ਮਹਿਕਮੇ ਨੇ ਸਾਨੂੰ ਕੱਢ ਦਿੱਤਾ।
ਕਿਉਂ?
ਮੈਂ ਡੀਜੀਪੀ ਦਫ਼ਤਰ ਵੀ ਜਾਂਦਾ ਰਿਹਾ ਤੇ ਕਿਸੇ ਸੁਣਵਾਈ ਨਹੀਂ ਕੀਤੀ। ਚੰਡੀਗੜ੍ਹ ਮੈਂ ਜਾਂਦਾ ਰਿਹਾ ਡੀਜੀਪੀ ਦਫ਼ਤਰ।
ਕਿਹੜੇ ਸਾਲ 'ਚ ਤੁਹਾਨੂੰ ਕੱਢਿਆ ਫਿਰ ਉੱਥੋਂ?
ਮ- ਮੈਨੂੰ ਸਨ ਅ, ਅ, ਅਠਾਨਵੇਂ ਚ ਕੱਢ ਦਿੱਤਾ ਜੀ, ਬਾਨਵੇਂ ਚ ਮੈਂ ਭਰਤੀ ਹੋਇਆ।
ਹੂੰ। ਹੂੰ।
ਹਾਂ, ਤੇ ਉਸ ਤੋਂ ਬਾਅਦ ਤੇ ਹੁਣ ਵੇਖ ਲਓ ਵੀ ਅ, ਬੱਚੇ ਆ, ਘਰ ਪਰਿਵਾਰ ਆ, ਤੇ ਬਹੁਤ ਮਤਲਬ ਵੀ ਹਾਲਾਤ ਮਾੜੇ ਆ। ਫਿਰ ਇੱਕ ਸੱਟ ਲੱਗ ਗਈ ਮੇਰੇ ਪੈਰ ਤੇ।
ਤੁਹਾਨੂੰ ਜਿਹੜੇ ਨੌਕਰੀ 'ਚ ਸਲਵਿੰਦਰ ਜੀ ਜਿਹੜਾ ਕੱਢਿਆ ਸੀ, ਉਹਦਾ ਕਾਰਨ ਕੀ ਸੀ, ਕਿਉਂ ਮਤਲਬ ਕੱਢਿਆ ਗਿਆ?
ਜੀ। ਮ- ਮੇਰਾ ਜੀ ਉਹਨਾਂ ਨੇ ਇਹ ਬੋਲਿਆ ਸੀ ਵੀ ਜਦੋਂ ਮੇਰਾ ਮੈਂ ਭਰਤੀ ਹੋਇਆ, ਸਾਰੀਆਂ ਸ਼ਰਤਾਂ ਪੂਰੀਆਂ ਕੀਤੀਆਂ, ਫਿਜ਼ੀਕਲ ਟੈਸਟ ਵੀ ਹੋਏ ਆ, ਮੇਰੇ ਟ੍ਰਾਇਲ ਵੀ ਹੋਏ ਆ, ਔਰ ਜੋ ਵੀ ਦੌੜ ਵਗੈਰਾ, ਮਤਲਬ ਲੌਂਗ ਜੰਪ, ਹਾਈ ਜੰਪ ਸਾਰੇ ਹੀ।
ਹੂੰ। ਹੂੰ। ਹੂੰ।
ਤੇ ਉਦੋਂ ਮੇਰੀ ਵੈਰੀਫਿਕੇਸ਼ਨ ਵੀ ਹੋਈ ਹੈ ਜੀ, ਸੀਆਈਡੀ ਹੋਈ, ਵੈਰੀਫਿਕੇਸ਼ਨ ਵੀ ਹੋਈ ਆ।
ਹੂੰ।
ਉਦੋਂ ਸਾਰਾ ਮਹਿਕਮੇ ਨੇ ਪਹਿਲਾਂ ਚੈੱਕਅਪ ਕੀਤਾ, ਬਾਅਦ ਦੇ ਵਿੱਚ ਜਦੋਂ ਇਹ ਅਕਾਲੀ ਸਰਕਾਰ ਆਈ ਆ, ਉਦੋਂ ਇਹਨਾਂ ਨੇ ਕਹਿਤਾ ਜੀ ਤੁਹਾਡਾ ਸਰਟੀਫਿਕੇਟ ਜਾਲੀ ਹੈ ਮਹਿਕਮੇ ਨੇ।
ਹੂੰ।
ਤੇ ਫਿਰ ਸਾਨੂੰ ਇਹਨਾਂ ਨੇ ਕੱਢ ਦਿੱਤਾ। ਅਸੀਂ ਕਹਿੰਦੇ ਵੀ ਸਾਡਾ ਪਹਿਲੋਂ ਇਹਨਾਂ ਕੀ ਚੈੱਕਅਪ ਕਰਕੇ ਮਤਲਬ ਭਰਤੀ ਕੀਤਾ?
ਬਿਲਕੁਲ।
ਜਦੋਂ ਇਹਨਾਂ ਨੇ ਸਾਡੇ ਪਿੰਡ ਦੇ ਵਿੱਚ ਵੈਰੀਫਿਕੇਸ਼ਨ ਹੋਈ ਆ, ਸੀਆਈਡੀ ਹੋਈ ਆ, ਉਦੋਂ ਫਿਰ ਇਹਨਾਂ ਸਾਡਾ ਕੀ ਚੈੱਕ ਕੀਤਾ ਮਹਿਕਮੇ ਨੇ?
ਹੂੰ।
ਬਾਅਦ ਵਿੱਚ ਛੇ ਸਾਲਾਂ ਬਾਅਦ ਇਹਨਾਂ ਨੇ ਕਹਿਤਾ ਵੀ ਸਰਟੀਫਿਕੇਟ ਜਾਲੀ ਆ।
ਯਾਨੀ ਕਿ ਜਦੋਂ ਜਿੰਨ ਚਿਰ ਉਹ, ਅਹ, ਵਰਤਣਾ ਹੀ ਵਰਤ ਲਿਆ, ਉਸ ਤੋਂ ਬਾਅਦ
ਹਾਂਜੀ, ਜਦੋਂ ਹਾਲਾਤ ਮਾੜੇ ਸੀ ਉਦੋਂ ਸਾਰੇ ਇਹਨਾਂ ਨੇ ਸਾਨੂੰ ਡਿਊਟੀ ਤੇ ਜਦੋਂ ਗੋਲੀ ਛਿੱਕਾ ਚੱਲਦਾ ਸੀ ਉਦੋਂ ਮਤਲਬ ਅੱਗੇ ਕਰ ਛੱਡਿਆ ਮੁਕਾਬਲਿਆਂ ਦੇ ਵਿੱਚ, ਤੇ ਮੁੜ ਕੇ ਫਿਰ ਬਾਅਦ ਚ ਕਰ ਦਿੱਤਾ ਜਦੋਂ ਹਾਲਾਤ ਸਹੀ ਹੋ ਗਏ।
ਹੂੰ। ਫਿਰ ਗੇਮ ਚੱਲਦੀ ਸੀ ਉਦੋਂ ਕਿ ਨਹੀਂ ਫਿਰ?
ਮੇਰੀ ਗੇਮ ਚੱਲਦੀ ਰਹੀ ਜੀ, ਮਹਿਕਮੇ ਦੇ ਵਿੱਚ ਵੀ ਮੇਰੀ ਗੇਮ ਚੱਲਦੀ ਰਹੀ ਹੈ। ਜਦੋਂ ਮੈਂ ਪੰਜਾਬ ਪੁਲਿਸ ਡਿਪਾਰਟਮੈਂਟ ਦੇ ਵਿੱਚ ਹੀ ਮੈਂ ਕਾਂਸਟੇਬਲ, ਉਦੋਂ ਵੀ ਮੈਂ ਕੋਈ ਮੈਂ ਰੇਟ ਰੇਡ ਵਗੈਰਾ ਜਦੋਂ ਕਰਨ ਜਾਂਦਾ, ਮੈਂ ਕੋਈ ਪੈਸਾ ਨਹੀਂ ਕਿਸੇ ਤੋਂ ਲੈਂਦਾ।
ਹੂੰ।
ਮੈਂ ਆਪਣੀ ਗੇਮ ਕਰਕੇ ਆਪਣਾ
ਸਪੋਰਟਸ ਕੋਟੇ ਕਰਕੇ ਜਾਣੀ ਸਿਰਫ ਮੇਨ।
ਹਾਂ, ਸਪੋਰਟਸ ਕੋਟੇ ਦੇ ਵਿੱਚ ਮੈਂ ਕਿਸੇ ਮੁਲਾਜ਼ਮਾਂ ਤੋਂ ਮੈਂ ਕੋਈ ਪੈਸਾ ਨਹੀਂ ਲੈਂਦਾ।
ਹੂੰ
ਜੇ ਰੇਡ ਕਰਨ ਜਾਣਾ ਤੇ ਕੋਈ ਸ਼ਰਾਬ ਫੜਨ ਜਾਣੀ ਕਾ ਕੁਝ ਵੀ, ਮੈਂ ਆਪਦੇ ਗੇਮ ਕਰਕੇ ਮਤਲਬ ਵੀ ਆਪਦਾ ਖੁਰਾਕ ਦਾ ਭੁਗਤਾਉਂਦਾ ਸੀ।
ਹੂੰ ਕਦੀ ਇਹ ਇਹੋ ਜਿਹਾ ਸਮਾਂ ਵੀ ਆਇਆ ਵੀ ਜਦੋਂ ਨੌਕਰੀ ਕਰਦਾ ਪਿਆ ਤੇ ਆਖਿਆ ਵੀ ਨੌਕਰੀ ਛੱਡ ਕੇ ਆਪਣੀ ਗੇਮਾਂ ਚੋਂ ਕੀ ਰਹਿ ਜਾਵਾਂ, ਛੱਡਦਾ ਨੌਕਰੀ, ਜਿੱਦਾਂ ਹਾਲਾਤ ਸੀ ਉਸ
ਸਰ ਸ਼ੌਂਕ ਬਹੁਤ ਸੀ। ਮੈਂ ਜਿਹੜੇ ਐਸ ਉੱਥੇ ਥਾਣਾ ਗੋਇੰਦਵਾਲ ਸਾਹਿਬ ਨਾ, ਮੈਂ ਹਰ ਇੱਕ ਐਸਐਚਓ ਨੂੰ ਦੱਸ ਕੇ ਚੱਲ ਜਾਂਦਾ ਗੇਮਾਂ ਦੇ, ਮੈਨੂੰ ਇਜਾਜ਼ਤ ਮਿਲਦੀ ਸੀ।
ਹੂੰ।
ਜੇ ਦੋ ਦਿਨ ਲੱਗਣੇ, ਤਿੰਨ ਦਿਨ ਲੱਗਣੇ, ਚਾਰ ਦਿਨ ਲੱਗਣੇ, ਜਿੰਨੇ ਦਿਨ ਹੁੰਦੇ ਮੈਂ ਮੈਂ ਉਧਰੋਂ ਰਵਾਨਗੀ ਕਰਾ ਕੇ ਤੇ ਮੈਂ ਫਿਰ ਵਾਪਸ ਆ ਜਾਣਾ।
ਹੂੰ। ਹੂੰ
ਫਿਰ ਨਾਲ ਮੈਨੂੰ ਘਿਓ ਮਿਲਦਾ ਰਿਹਾ, ਐਸਐਚਓ ਵੱਲੋਂ ਵੀ ਘਿਓ ਮਿਲਦਾ ਰਿਹਾ ਥਾਣਾ ਗੋਇੰਦਵਾਲ ਸਾਹਿਬ ਵੱਲੋਂ।
ਹੂੰ। ਹੂੰ
ਜਦੋਂ ਮੈਂ ਉਦੋਂ ਪ੍ਰਾਈਜ਼ ਕੋਈ ਜਿੱਤ ਗਿਆ ਹੋਣਾ, ਮੁਨਸ਼ੀ ਨੂੰ ਨਾ ਐਸਐਚਓ ਨੇ ਕਹਿਣਾ, ਰਾਜਕੁਮਾਰ ਐਸਐਚਓ ਹੁੰਦਾ ਸੀ, ਬਲਜੀਤ ਸਿੰਘ ਰੰਧਾਵਾ ਹੁੰਦੇ ਸੀ, ਉਹ ਵੀ ਹਾਕੀ ਦੇ ਪਲੇਅਰ ਸੀ, ਸੁਰਿੰਦਰ ਰੂਬੀ ਹੁੰਦਾ ਸੀ, ਤੇ ਮੈਨੂੰ ਘਿਓ ਮਿਲਦਾ ਰਿਹਾ, ਸਾਰੇ ਐਸਐਚਓ ਵੱਲੋਂ ਮਿਲਦਾ ਰਿਹਾ।
ਹੂੰ ਹੂੰ। ਠੀਕ ਹੈ। ਫਿਰ ਹਾਲਾਤ ਕਿੱਦਾਂ ਉਸ ਸਮੇਂ, ਹਾਲਾਤ ਕਿੱਦਾਂ, ਮਤਲਬ ਘਰ ਦੇ ਹਾਲਾਤ ਕਿੱਦਾਂ ਸੀ, ਪੈਸਾ ਧੇਲਾ, ਬੱਚੇ, ਜ਼ਿੰਦਗੀ?
ਉਹ ਉਸ ਟਾਈਮ ਤੇ ਜੀ ਅਸੀਂ ਚਾਰ ਭਾਈ ਸੀ ਤੇ ਮੈਂ ਵੀ ਅਜੇ ਮਤਲਬ ਸ਼ਾਦੀਸ਼ੁਦਾ ਨਹੀਂ ਹੈਗਾ, ਤੇ ਉਦੋਂ ਤੇ ਬਹੁਤ ਵਧੀਆ ਸੀ ਡੈਡੀ ਸਾਡੇ, ਮਤਲਬ ਵੀ ਸਰਵਿਸਮੈਨ ਸੀ।
ਹਾਂ। ਅੱਛਾ। ਹੂੰ
ਤੇ ਹੁਣ ਫਿਰ ਮੈਂ ਇਸ ਵਕਤ ਤੇ ਸਿਰ ਬਸੇਰੀ ਆ, ਬੱਚੇ ਆ, ਫਿਰ ਆਪ ਵੀ। ਉਦੋਂ ਨਹੀਂ ਕੋਈ ਕਿਸੇ ਗੱਲ ਦੀ ਪ੍ਰੋਬਲਮ ਹੈਗੀ।
ਕਹਿੰਦੇ ਕੋਈ ਸਹੁਰੇ ਨੇ ਮੱਝ ਵੀ ਦਿੱਤੀ ਸੀ?
ਹਾਂਜੀ, ਮੇਰੇ ਸਹੁਰੇ ਨੇ ਇੱਕ ਮੱਝ ਦਿੱਤੀ ਸੀ ਜੀ।
ਖੁਸ਼ ਹੋ ਗਏ। ਹਾਂ।
ਉਹ ਵੀ ਇਸ ਤਰ੍ਹਾਂ ਜਦੋਂ ਕਾਂਗਰਸ ਸਰਕਾਰ ਆਈ ਆ, ਉਹਨਾਂ ਨੇ ਫਲੱਸ਼ ਦੇ ਟੋਏ ਪੁੱਟੇ ਤੇ ਔਰ ਡਿੱਗ ਕੇ ਪਿੱਛੇ ਮਤਲਬ ਟੋਏ ਦੇ ਵਿੱਚ ਤੇ ਮਰ ਗਈ। ਘੱਟ ਤੋਂ ਘੱਟ ਵੀ ਲੱਖ ਸਵਾ ਲੱਖ ਰੁਪਏ ਦੀ ਮੱਝ ਸੀ।
ਤੇ ਉਹਦਾ ਮੁਆਵਜ਼ਾ ਮਿਲਿਆ ਸੀ?
ਨਾ ਜੀ, ਕੁਛ ਨਹੀਂ ਮਿਲਿਆ। ਇੱਥੇ ਪਿੰਡ ਦੇ ਸਰਪੰਚ ਕਹਿੰਦੇ ਵੀ ਤੁਹਾਡੀ ਮਦਦ ਕਰਾਂਗੇ, ਐਮਐਲਏ ਨੂੰ ਕਹਿ ਕੇ, ਸੁਖਪਾਲ ਸਿੰਘ ਨੂੰ, ਭੁੱਲਰ ਨੂੰ, ਕਿਸੇ ਨੇ ਨਹੀਂ ਮਦਦ ਕੀਤੀ ਕੋਈ।
ਹੂੰ ਹੂੰ ਹੂੰ
ਤੇ ਹੁਣ ਜਿਹੜੇ ਹਾਲਾਤ ਆ, ਮੈਂ ਤੇ ਕਹਿੰਦਾ ਵੀ ਜੇ ਮੈਨੂੰ ਕੋਈ ਫਿਰ ਨੌਕਰੀ ਮਿਲ ਜਾਵੇ ਤੇ ਸਭ ਤੋਂ ਵਧੀਆ, ਨਹੀਂ ਤੇ ਮੇਰਾ ਜਿਹੜਾ ਕੋਈ ਜਿੱਦਾਂ ਮੈਂ ਸਪੋਰਟਸਮੈਨ ਹੈ, ਮੈਨੂੰ ਖੁਰਾਕ ਮਿਲੇ ਤੇ ਅਜੇ ਵੀ ਮੈਂ ਪੂਰਾ ਕਾਮਯਾਬ ਹਾਂ, ਮਤਲਬ ਕੋਈ ਨੋ ਟੈਨਸ਼ਨ।
ਅਜੇ ਕਰ ਸਕਦੇ?
ਕਰ ਸਕਦੇ ਜੀ, ਕਰ ਸਕਦੇ ਜੇ ਮੈਨੂੰ ਖੁਰਾਕ ਮਿਲੇ।
ਐਕਸੀਡੈਂਟ ਕਦੋਂ ਹੋਇਆ ਵਾ?
ਇਹ ਜੀ ਮੇਰਾ ਦੋ ਹਜ਼ਾਰ ਇੱਕੀ ਦੇ ਵਿੱਚ।
ਕਿੰਨੇ ਚਿਰ ਫਿਰ ਮੰਜੇ ਤੇ ਰਿਹਾ?
ਮੈਂ ਸਰ ਕੋਈ ਤਕਰੀਬਨ ਰੈਸਟ ਕੀਤੀ ਆ ਕੋਈ
ਹੂੰ
ਕੋਈ ਸਾਲ ਦੇ ਕਰੀਬ ਕੀਤੀ ਜੀ ਮੰਜੇ ਤੇ ਰਿਹਾ ਮੈਂ।
ਹੂੰ
ਮੇਰੇ ਲੜਕੇ ਨੂੰ, ਵੱਡੇ ਨੂੰ ਵੀ, ਗੁਰਪਾਲ ਸਿੰਘ ਨੂੰ ਵੀ ਮਸ਼ੀਨ ਤੇ ਮੇਰੇ ਕਰਕੇ ਉਹ ਸਕੂਲ ਦੇ ਵਿੱਚੋਂ ਦਸਵੀਂ ਦੇ ਵਿੱਚੋਂ ਦਸਵੀਂ ਦੇ ਪੇਪਰ ਦੇ ਕੇ ਹਟ ਗਿਆ ਸੀ ਮੇਰੀ ਮਜਬੂਰੀ ਕਾਰਨ, ਤੇ ਉਹ ਮੁੜ ਕੇ ਕੰਬਾਈਨ ਤੇ ਲੱਗ ਗਿਆ ਹੈਲਪਰ। ਛੋਟਾ ਬੱਚਾ ਜੇ ਦੋ ਹਜ਼ਾਰ ਪੱਚੀ ਦੇ ਵਿੱਚ ਉਹਨੇ ਮਾਰਚ ਦੇ ਵਿੱਚ ਅਠਾਰਾਂ ਸਾਲ ਦਾ ਹੋਣਾ, ਫਿਰ ਉਹਦੇ ਵੀ ਸਿਰ ਤੇ ਕਰੰਟ ਲੱਗ ਗਿਆ ਜੀ, ਉੱਪਰ ਸਿਰ ਤੇ ਕਰੰਟ ਲੱਗ ਗਿਆ।
ਹੂੰ
ਬਹੁਤ ਹਾਲਾਤ ਮਾੜੇ ਰਹੇ ਦੋਵੇਂ, ਬੇਟਾ ਵੀ ਮੈਂ ਵੀ ਫਿਰ ਮੰਜੇ ਦੇ ਬਰਾਬਰ ਤੇ ਪਏ ਰਹੇ।
ਜਾਣੀ ਕਿ ਮੁਸੀਬਤਾਂ ਨੇ ਪੱਲਾ ਨਹੀਂ ਛੱਡਿਆ, ਪੱਲਾ ਨਹੀਂ ਛੱਡਿਆ ਮੁਸੀਬਤਾਂ ਨੇ।
ਬੜੇ ਬਹੁਤ ਬਹੁਤ ਮੁਸੀਬਤ।
ਕੋਈ ਫਿਰ ਕੇ ਨੇ ਬਾਂਹ ਫੜੀ ਨੇ?
ਨਾ ਜੀ, ਕਿਸੇ ਨੇ ਨਹੀਂ ਬਾਂਹ ਫੜੀ। ਇੱਕ ਮੈਨੂੰ ਜਰਮਨ ਚੋਂ ਫੋਨ ਆਇਆ ਵੀ ਉਹਨਾਂ ਨੇ ਬਾਈ ਨੇ ਕਿਹਾ ਵੀ ਸਲਵਿੰਦਰ ਸਿੰਘ ਆਪਦੇ ਘਰ ਦੀ ਵੀਡੀਓ ਪਾ, ਫਿਰ ਬੱਚਿਆਂ ਦੀ ਵੀਡੀਓ ਪਾ, ਕਿੰਨੇ ਕਿੰਨੇ ਚਿਰ ਦੇ ਆ ਆਧਾਰ ਕਾਰਡਾਂ ਦੇ। ਉਹ ਮੈਂ ਪਾਈ, ਕੁਛ ਉਹਨੇ ਜਵਾਬ ਨਹੀਂ ਦਿੱਤਾ ਜੀ।
ਕੋਈ ਪਿੰਡ ਵੱਲੋਂ ਕੋਈ ਮਦਦ ਹੋਈ ਉਸ ਸਮੇਂ?
ਨਾ ਜੀ, ਕਿਸੇ ਨੇ ਨਹੀਂ, ਨਾ ਕੋਈ ਸਰਪੰਚ ਨਾ ਪੰਚ, ਕਿਸੇ ਨੇ ਨਹੀਂ, ਕੋਈ ਕਮੇਟੀ ਥਰੂ ਵੀ ਕੋਈ ਨਹੀਂ ਗੱਲਬਾਤ ਹੋਈ।
ਕਣਕ ਮਿਲਦੀ?
ਹਾਂਜੀ, ਕਣਕ ਮਿਲਦੀ ਜੀ ਮੈਨੂੰ।
ਘਰ ਦੇ ਕੀ ਕਰਦੇ?
ਚਾਰ ਬੱਚੇ ਕਰਦੇ ਜੀ ਇਸ ਤਰ੍ਹਾਂ। ਫਿਰ ਮੇਰੇ ਸੱਟ ਲੱਗਣ ਕਾਰਨ ਫਿਰ ਉਹ ਹੁਣ ਇੱਕ ਘਰ ਦਾ ਕੰਮ ਮਤਲਬ ਕਰਨ ਦੇ ਆ, ਫਿਰ ਰੋਟੀ ਰੋਜੀ ਤੇ ਫਿਰ ਮਾੜੇ ਮੋਟੇ ਕੋਈ ਪ੍ਰਸ਼ਾਦਾ ਪਾਣੀ ਦੇ ਫਿਰ।
ਹੂੰ
ਹਾਂਜੀ।
ਤੇ ਹੁਣ ਆਪਾਂ ਕੀ ਕਰਦੇ ਨਾਲ?
ਮੈਂ ਤੇ ਜੀ ਕੋਈ ਮੇਰੇ ਤੋਂ ਕੋਈ ਕੰਮ ਵੀ ਨਹੀਂ ਭਾਰਾ ਕੋਈ ਹੁੰਦਾ।
ਹੂੰ।
ਮੈਂ ਤੇ ਬਸ ਇਸ ਤਰ੍ਹਾਂ ਹੀ ਆ, ਮ- ਹੁਣ ਮੰਡੀ ਦੇ ਵਿੱਚ ਇਸ ਵਕਤ ਰਾਤ ਵੇਖੋ ਵੀ ਕਿੰਨਾ ਔਖਾ ਕੰਮ ਆ।
ਹੂੰ।
ਤੇ ਸ਼ਾਮ ਨੂੰ ਪੰਜ ਵਜੇ ਚੱਲ ਜਾਣਾ, ਸਵੇਰੇ ਸੱਤ ਵਜੇ ਆਉਣਾ, ਸਰ ਰਾਤ ਜਾਗਦਾ ਰਹਿਣਾ।
ਹੂੰ।
ਫਿਰ ਉਹ ਕੋਈ ਭਾਰਾ ਕੰਮ ਮੇਰੇ ਤੋਂ ਹੁੰਦਾ ਨਹੀਂ। ਹੁਣ ਇਸ ਵਕਤ ਤੇ ਉੱਥੇ ਵੇਖ ਲਓ ਵੀ ਧੱਕੇ ਧੋੜੇ ਹੀ ਆ ਮੰਡੀ ਦੇ ਵਿੱਚ।
ਪਹਿਲਵਾਨ ਦੀ ਖੁਰਾਕ ਉਦੋਂ ਕਿੰਨੀ ਕੁ ਹੁੰਦੀ ਹੈ ਤੇ ਹੁਣ ਕੀ ਕਹਿ ਸਕਦੇ ਆਪਾਂ, ਖੁਰਾਕ ਕਿੰਨੀ ਕੁ ਲੱਗਦੀ ਉਦੋਂ?
ਉਦੋਂ ਸਰ ਜਦੋਂ ਮੈਂ ਪਹਿਲਵਾਨੀ ਕਰਦਾ ਸੀ, ਉਦੋਂ ਤੇ ਮੈਂ ਕੋਈ ਆਪਣਾ ਕਿਲੋ ਦੁੱਧ ਲਿਆ ਸੀ, ਨਾਲ ਘਿਓ ਘਿਓ ਪਾ ਕੇ ਦੁੱਧ ਫੇਰ ਪੀਣਾ ਗਰਮ ਕਰਕੇ, ਠੰਡਾ ਕਰਕੇ ਉਹਨੂੰ ਫੈਂਟ ਕੇ, ਫਿਰ ਨਾਲ ਆਂਡੇ।
ਹੂੰ।
ਫਿਰ ਜਦੋਂ ਮੈਂ ਗੋਇੰਦਵਾਲ ਸਾਹਿਬ ਭਰਤੀ ਆ, ਮੇਰੇ ਮਾਂ ਬਾਪ ਨੇ ਘੱਟ ਤੋਂ ਘੱਟ ਮੈਨੂੰ ਵੀਹ ਕਿਲੋ ਘਿਓ ਉੱਥੇ ਮੈਨੂੰ ਭੇਜਤਾ ਸੀ, ਜਿਹੜਾ ਕਿ ਕੱਚਾ, ਫਿਰ ਜਿਹੜਾ ਕੋਈ ਮਤਲਬ ਕੋਈ ਭਾਂਡੇ ਬਣਾ ਕੇ ਜਿੱਦਾਂ ਸਿਆਲ ਦੇ ਵਿੱਚ ਦਿੰਦੇ, ਜਿੱਦਾਂ ਤੁਸੀਂ ਅੱਜ ਪਿੰਨੀਆਂ ਲਈ ਫਿਰਦੇ ਜੀ, ਉਸ ਤਰ੍ਹਾਂ ਵਗੈਰਾ ਗਿਰੀਆਂ ਪਾ ਕੇ, ਮਗਜ ਪਾ ਕੇ, ਉਹ ਬੰਦਾ ਡੋਲੂ ਘੱਲਣੇ ਸਪੈਸ਼ਲ ਕਹਿੰਦੀਆਂ ਘੱਲਣੇ।
ਹੂੰ। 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 ਤੇ ਜਦੋਂ ਤੁਸੀਂ ਗੇਮਾਂ ਖੇਡਦੇ ਸੀ, ਜਦੋਂ ਉੱਥੇ ਜਿੱਤ ਪ੍ਰਾਪਤ ਹੁੰਦੀ, ਜਦੋਂ ਕਿੰਨਾ ਉਹ ਵੇਟ ਕਿੰਨਾ ਹੁੰਦਾ ਸੀ, ਉਹ ਜਿਹੜਾ ਦੱਸਿਆ, ਕਿੰਨਾ ਵੇਟ ਦੱਸਿਓ ਮਾੜਾ ਜਿਹਾ।
ਜੀ। ਇਹ ਜੀ ਹਲਾਂ ਦਾ ਜੀ।
ਹਾਂ।
ਇਹ ਆ ਵੇਖੋ ਨਾ ਵੀ ਆਹ ਹਲ ਤੁਹਾਡੇ ਸਾਹਮਣੇ ਆ ਜੀ।
ਹੂੰ।
ਆਹ ਦੇਖੋ।
ਇੱਥੇ ਆ ਜਾਓ। ਹੂੰ।
ਇਹ ਜੀ ਜਿਹੜੇ ਹਲ ਆ, ਇਹ ਮੈਂ ਹੌਲੇ ਤੋਂ ਹੌਲਾ ਭਾਰ ਵੀ ਤੀਹ ਕਿਲੋ ਦਾ ਹਲ ਗਿਣਿਆ ਜੀ, ਹੌਲੇ ਤੋਂ ਹੌਲਾ ਵੀ।
ਹੂੰ। ਇੱਕ।
ਉਸ ਤਰ੍ਹਾਂ ਮੈਨੂੰ, ਹਾਂਜੀ, ਇੱਕ।
ਅੱਛਾ।
ਜਦੋਂ ਮੇਲਿਆਂ 'ਚ ਮੈਂ ਜਾਂਦਾ ਰਿਹਾ, ਬਹੁਤ ਭਾਰੀ ਭਾਰੀ ਹਲ ਮੈਨੂੰ ਮਿਲਦੇ ਆ ਜੀ।
ਹੂੰ। ਅੱਛਾ, ਉਹ ਹਲ ਉਹਨਾਂ ਦੇ ਸੀ?
ਉਹ ਹਲ ਉਦੋਂ ਉਸ ਟਾਈਮ ਤੇ ਉਹਨਾਂ ਦੇ ਹੁੰਦੇ, ਇਹ ਵੀ ਉਹਨਾਂ ਦੇ ਡਿਸਟ੍ਰਿਕਟ ਲੁਧਿਆਣੇ ਦੇ ਵਿੱਚ ਕਿਲ੍ਹਾ ਰਾਏਪੁਰ ਮਿੰਨੀ ਓਲੰਪਿਕ ਆ।
ਅੱਛਾ ਜੀ।
ਇਹ ਇਹਦਾ ਤੀਹ ਕਿਲੋ ਦਾ ਹਲ ਲਾ ਲਓ ਤੇ ਚਾਰ ਹਲ ਮੈਂ ਚੱਕ ਕੇ ਮਤਲਬ ਵੀ ਇਹ ਪੰਜਾਬ ਵਰਲਡ ਦੇ ਵਿੱਚ ਇੱਕ ਕੁਇੰਟਲ ਵੀਹ ਕਿਲੋ ਦਾ ਭਾਰ, ਮਤਲਬ ਮੈਂ ਸਿਰਫ ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਮੈਂ ਚੁੱਕ ਕੇ ਮਤਲਬ ਮੂੰਹ ਨਾਲ ਸ਼ੋਅ ਕੀਤਾ ਜੀ।
ਇੱਕ ਕੁਇੰਟਲ ਵੀਹ ਕਿਲੋ। ਤੇ ਕਿੰਨੇ ਫਿਰ ਸੈਕਿੰਡ ਚੁੱਕਣਾ ਪੈਂਦਾ, ਰੱਖਣਾ ਪੈਂਦਾ ਜੇ
ਇਹਨੂੰ ਇੱਕ ਵਾਰੀ ਸ਼ੋਅ ਕਰਨਾ ਜੀ, ਮਤਲਬ ਵੀ ਜਿੱਦਾਂ ਗਰਾਊਂਡ ਆ, ਚਾਹੇ ਮਤਲਬ ਕਿਸੇ ਵੀ ਆਪਾਂ ਕੰਪੀਟੀਸ਼ਨ ਕਰਨੇ ਆ, ਉਹਦੇ ਵਿੱਚ ਮਤਲਬ ਭਾਗ ਲੈਣ ਗਏ ਗੇਮਾਂ ਦੇ ਵਿੱਚ, ਫਿਰ ਸ਼ੋਅ ਕਰਨਾ ਵੀ ਠੀਕ ਆ, ਇੰਨੀ ਪਾਵਰ ਦੇ ਮਾਲਕ ਹੈਗੇ ਜੀ।
ਹਾਂ, ਕਿੰਨੀ ਫਿਰ ਉਦੋਂ ਖੁਸ਼ੀ ਹੁੰਦੀ ਜਦੋਂ ਚੁੱਕ ਕੇ, ਜਦੋਂ ਲੋਕ ਤਾੜੀਆਂ ਮਾਰਦੇ ਜਾਂ?
ਖੁਸ਼ੀ- ਇਹ ਸਰ ਖੁਸ਼ੀ ਤਾਂ ਇੰਨੀ ਹੁੰਦੀ ਹੈ ਜੀ, ਜਿੱਦਾਂ ਪਹਿਲੇ ਤੋੜਦੀ ਇੱਕ ਦਾਰੂ ਬੰਦਾ ਪੀ ਲੈਂਦਾ ਨਾ, ਤੇ ਉਸੇ ਹੋ ਜਾਂਦੀ ਖੁਸ਼ੀ।
ਹੂੰ। ਹੁਣ ਮਨ 'ਚ ਰ- ਹੁੰਦਾ ਮਲਾਲ ਹੁੰਦਾ ਵੀ ਮਤਲਬ ਐਡੀ ਵੱਡੀ ਪਹਿਲਵਾਨ ਦੀ ਤੇ।
ਹਾਂਜੀ, ਹੁਣ ਤੇ ਸਰ ਕੋਈ ਕਹਿ ਨਹੀਂ ਸਕਦੇ, ਮਤਲਬ ਇੰਨਾ ਮੂੰਹ ਦੇ ਨਾਲ ਮਤਲਬ ਨਾ ਕੁਛ ਗੱਲ ਨਹੀਂ ਆਉਂਦੀ ਨਹੀਂ ਕੋਈ ਜਦੋਂ ਮੈਂ ਕਰਾਂ।
ਅਸੀਂ ਵੇਖਿਆ ਜਦੋਂ ਫੋਟੋ ਵੇਖਦੇ ਤੁਸੀਂ ਭਾਵੁਕ ਹੋ ਕੇ ਰੋਣ ਲੱਗ ਪਏ ਤੁਸੀਂ।
ਹਾਂਜੀ। ਤੁਹਾਨੂੰ ਦੱਸਿਆ ਨਾ ਵੀ ਹੁਣ ਮੈਂ ਇੰਨੇ ਨਹੀਂ ਲਫ਼ਜ਼ ਕਹਿ ਸਕਦਾ ਵੀ ਬਹੁਤੇ ਜ਼ਿਆਦੇ ਬਹੁਤਾ ਹਾਲਾਤ ਇਸ ਵਕਤ ਮਾੜੇ ਆ ਜੀ। ਐਸ- ਇੰਨਾ ਉੱਚ ਚੋਟੀ ਦਾ ਪਹਿਲਵਾਨ, ਹਾਂਜੀ, ਇੱਕ ਪੰਜਾਬ ਵਰਲਡ ਦਾ ਚੈਂਪੀਅਨ ਜਿਹੜਾ ਕੱਖਾਂ ਦੇ ਵਿੱਚ ਰੁਲ ਜਾਵੇ।
ਹੂੰ। ਮਹਿਸੂਸ ਹੁੰਦਾ ਔਖਾ ਟਾਈਮ ਆ।
ਹਾਂਜੀ, ਪੰਜਾਬ ਵਰਲਡ ਦਾ ਚੈਂਪੀਅਨ ਸੀ ਜੋ ਮਤਲਬ ਵੀ ਕਿਲ੍ਹਾ ਰਾਏਪੁਰ ਤੋਂ ਚੈਂਪੀਅਨ ਪਦ ਮਿਲਦਾ ਜੀ।
ਹੁਣ ਹੁਣ ਸਿਹਤ ਇਜਾਜ਼ਤ ਦਿੰਦੀ ਆ ਵੀ ਜੇ ਆਪਾਂ ਦੁਬਾਰਾ ਆਪਾਂ ਨੂੰ ਖੁਰਾਕ ਮਿਲ ਜਵੇ ਜਾਂ ਦੁਬਾਰਾ ਆਪਣੀ ਡਾਈਟ ਹੋ ਜੇ, ਤੇ ਫਿਰ ਆਪਾਂ ਜਿਹੜੇ ਅਹ, ਜਿਹੜੇ ਮੇਲੇ ਹੁੰਦੇ ਆ, ਇਹਨਾਂ ਦੁਬਾਰਾ ਪਾਰਟਿਸਿਪੇਟ ਕਰਕੇ ਤੇ ਆਪਾਂ ਇਹ ਇਹ ਜਿਹੜੇ ਜਿਹਦੇ ਜਿਹੜਾ ਇਦਾਂ ਚੁੱਕਦੇ ਸੀ, ਆਪਾਂ ਹਲ ਚੁੱਕਦੇ ਆ, ਦੁਬਾਰਾ ਚੁੱਕਣ ਦੀ ਸਮਰੱਥਾ ਹੈਗੀ ਆ, ਜੇ ਤੁਹਾਡੀ ਕੋਈ ਮਦਦ ਹੋ ਜੇ ਕੋਈ?
ਹਾਂਜੀ। ਜੀ। ਸਰ, ਮੈਂ ਇਹ ਵੀ ਹਾਲੇ ਵੀ ਜੇ ਮਤਲਬ ਮੈਨੂੰ ਖੁਰਾਕ ਮਿਲ ਜੇ, ਕੋਈ ਡਿਪਾਰਟਮੈਂਟ ਵੱਲੋਂ ਮੈਨੂੰ ਹੋਰ ਨਹੀਂ ਕੋਈ ਕੋਈ ਡਿ- ਅਹ ਪੰਜਾਬ ਹੋਮਗਾਰਡ ਦੇ ਵਿੱਚ ਹੀ ਐਡਜਸਟ ਕਰ ਦੇਣਾ, ਕੋਈ ਨੌਕਰੀ ਮਿਲ ਜਾਵੇ, ਨਾਲ ਖੁਰਾਕ ਦਾ ਸਰਕਲ ਚੱਲ ਜਾਏ, ਨਾਲ ਮੇਰੇ ਪਰਿਵਾਰ ਦਾ।
ਉਹ ਮਾੜੀ ਮੋਟੀ ਨੌਕਰੀ ਮਿਲ ਜੇ, ਹਾਂ
ਮੈਂ ਜਿਸ ਤਰ੍ਹਾਂ weight lifting ਮੈਂ ਉਹ ਵੀ ਮਤਲਬ ਕਰ ਸਕਦਾ ਜੀ।
ਹੂੰ ਹੂੰ
ਹਾਂ।
ਸਾਡੇ ਭਰਾ ਵੇਖਦੇ ਪਏ ਜਿਹੜੇ ਸਮਾਜ ਸੇਵੀ ਤੇ ਐਨ ਆਰ I ਭਰਾ, ਕੋਈ ਇਹਨਾਂ ਕੋਲ ਕੋਈ ਮਦਦ ਦੀ ਕੋਈ ਅਪੀਲ ਕੋਈ?
ਹਾਂਜੀ, ਮੈਂ ਸਰਦਾਰ ਜਿਹੜੇ ਮੈਂ ਬਿੱਲਾ ਸਿੰਘ ਦੀਨੇ ਵਾਲੀਆ, ਮੈਂ ਉਹਨਾਂ ਨੂੰ ਵੀ ਆਪਣੇ ਖਵਾਰਸ਼ ਕਰਦਾ ਵੀ ਇਹ ਜੋ ਮੇਰੀ ਆ ਵੀਡੀਓ ਦੇਖਣ ਤੇ ਸਲਵਿੰਦਰ ਸਿੰਘ ਦੋਦੇ ਸੋਢੀਆਂ ਪਹਿਲਵਾਨ, ਅੰਤਰਰਾਸ਼ਟਰੀ ਪਹਿਲਵਾਨ, ਮਤਲਬ ਵੀ ਜੋ ਕਿਲ੍ਹਾ ਰਾਏਪੁਰ ਮਿੰਨੀ ਓਲੰਪਿਕ ਕਿਲ੍ਹਾ ਰਾਏਪੁਰ ਦੋ ਦੋ ਹਜ਼ਾਰ ਸਤਾਰਾਂ ਦੇ ਵਿੱਚੋਂ ਮੈਂ ਬੈਸਟ ਆਇਆ ਜੀ। ਜੋ ਵੀ ਕੋਈ ਦਾਨੀ ਸੱਜਣ ਆ, ਜਿੱਥੇ ਮੇਰੇ ਮਤਲਬ ਵੀ ਆ ਬਾਤਚੀਤ ਚੱਲ ਰਹੀ ਆ ਪੱਤਰਕਾਰਾਂ ਨਾਲ, ਇਹ ਭਾਜੀ ਕੁਲਦੀਪ ਸਿੰਘ ਜੀ ਆਏ ਨੇ ਤਰਨਤਾਰਨ ਤੋਂ, ਨਾਲ ਵੀਰ ਜੀ ਆਏ ਨੇ, ਇਹਨਾਂ ਬਾਰੇ ਨਾਮ ਬਾਰੇ ਨਹੀਂ ਮੈਂ ਜਾਣਦਾ। ਤੇ ਇਹ ਦਾਨੀ ਸੱਜਣਾਂ ਨੂੰ ਤਾਂ ਮੈਂ ਇਹ ਕਹਾਂਗਾ ਜੀ, ਜੋ ਮੈਨੂੰ ਕੋਈ ਰੁਜ਼ਗਾਰ ਮਿਲ ਜਾਵੇ, ਜੇ ਨੌਕਰੀ ਮਿਲ ਜਾਏ ਤੇ ਮੈਨੂੰ ਸਭ ਤੋਂ ਬਹੁਤ ਵਧੀਆ ਜੀ, ਪੰਜਾਬ ਹੋਮਗਾਰਡ ਦੇ ਵਿੱਚ ਹੀ ਭਾਵੇਂ ਮਿਲ ਜਾਵੇ।
ਹੂੰ
ਪਹਿਲੀ ਗੱਲ ਤਾਂ ਮੈਨੂੰ ਪੰਜਾਬ ਪੁਲਿਸ ਦੀ ਚਾਹੀਦੀ ਹੈ ਜੀ, ਪੀਪੀ ਪੰਜਾਬ ਜਿਹੜੇ ਮਹਿਕਮੇ ਦੇ ਵਿੱਚੋਂ ਮੈਂ ਆਇਆ, ਤੇ ਨਹੀਂ ਤੇ ਹੋਮਗਾਰਡ ਦੇ ਵਿੱਚ ਮੈਨੂੰ ਐਡਜਸਟ ਹੋ ਜਾਏ।
ਹੂੰ
ਨਾਲ ਮੇਰਾ ਦਾਨੀ ਸੱਜਣਾਂ ਨੂੰ ਮੈਂ ਖੁਆਰਿਸ਼ ਕਰਦਾ ਵੀ ਮੈਨੂੰ ਵੀ ਮੇਰੀ ਸਹਾਇਤਾ ਕੀਤੀ ਜਾਵੇ।
ਕੋਈ ਨੰਬਰ ਨੰਬਰ ਹੈ ਤੁਹਾਡਾ ਕੋਈ, ਜੇ ਕੋਈ ਜਿਹੜਾ ਯਾਦ ਤੁਹਾਨੂੰ?
ਨੰਬਰ ਤੇ ਹੈਗਾ ਜੀ, ਮਤਲਬ ਜ਼ਬਾਨੀ ਅਜੇ ਯਾਦ ਨਹੀਂ ਲਿਖਣਾ।
ਇਹਨਾਂ ਦਾ ਨੰਬਰ ਜਿਹੜਾ ਵਾ ਉਹ ਵੀਡੀਓ ਵਿੱਚ ਮੈਂਸ਼ਨ ਕਰ ਦਾਂਗੇ। ਤੇ ਅਸੀਂ ਵੀ ਇਹ ਆਪਣੇ ਚੈਨਲ ਵੱਲੋਂ ਜ਼ਰੂਰ ਅਪੀਲ ਕਰਾਂਗੇ ਵੀ ਜਿਹੜੇ ਸਾਡੇ ਇਹੋ ਜਿਹੇ ਦੇਸ਼ ਦਾ ਜਿਹੜਾ ਸਰਮਾਇਆ ਵਾ, ਜਿਹੜੇ ਹੀਰੇ ਸਾਡੇ, ਜਿਨ੍ਹਾਂ ਨੇ ਸਾਡੇ ਪੰਜਾਬ ਪ੍ਰਤੀ, ਦੇਸ਼ ਦੇ ਪ੍ਰਤੀ ਆਪਣੀ ਵਫਾਦਾਰੀ ਵਿਖਾਉਂਦੇ ਹੋਏ ਨਾਮ ਰੋਸ਼ਨ ਕੀਤਾ ਵਾ। ਜਦੋਂ ਪਿੰਡਾਂ ਵਿੱਚ ਸਨ ਤਾਂ ਪਿੰਡਾਂ ਜਦੋਂ ਵਾਪਸ ਜੋ ਗੇਮ ਲੈ ਕੇ ਅ, ਖੇਡ ਕੇ ਆਉਂਦਾ ਸੀ ਸਲਵਿੰਦਰ ਸਿੰਘ, ਤੇ ਲੋਕੀ ਇਹਨੂੰ ਮੋਢਿਆਂ ਚੁੱਕ ਲੈਂਦੇ ਸੀ, ਹਾਰ ਪਾਏ ਜਾਂਦੇ ਸੀ, ਘਿਓ ਦੇ ਪੀਪੇ ਘਰ ਆਉਂਦੇ ਸੀ, ਸਰੋਪੇ ਘਰ ਆਉਂਦੇ ਸੀ, ਇਨਾਮ ਮਿਲਦੇ ਸੀ। ਪਰ ਜਦੋਂ ਇਹਦਾ ਮਾੜਾ ਵਕਤ ਆਇਆ ਤਾਂ ਨਾ ਤਾਂ ਪਿੰਡ ਵਾਸੀਆਂ ਨੇ ਕੋਈ ਮਦਦ ਕੀਤੀ, ਨਾ ਸਰਕਾਰਾਂ ਦੀ ਸਾਰ ਲਈ, ਤੇ ਨਾ ਹੀ ਉਦੋਂ ਇਸ ਟਾਈਮ ਤੇ ਉਦੋਂ ਸੋਸ਼ਲ ਮੀਡੀਆ ਹੁੰਦਾ ਸੀ ਵੀ ਜਿਸ ਤਰ੍ਹਾਂ ਇਸ ਵੀਰ ਦੀ ਮਦਦ ਹੋ ਸਕੇ। ਹੁਣ ਤੇ ਸੋਸ਼ਲ ਮੀਡੀਆ ਤੇ ਕਾਫੀ ਜਿਹੜੇ ਸਾਡੇ ਜਿਹੜੇ ਸਮਾਜ ਸੇਵੀ ਭਰਾ ਜਾਂ ਸਾਡੇ ਐਨ ਆਰ I ਭਰਾ ਵਾ, ਇਹੋ ਜਿਹੇ ਜਿਹੜੇ ਭਰਾ ਉਹਨਾਂ ਦੀ ਜ਼ਰੂਰ ਮਦਦ ਕਰਦੇ ਆ। ਤਾਂ ਤੁਸੀਂ ਵੇਖਿਆ ਵੀ ਵੀਡੀਓ ਵਿੱਚ ਵੇਖਿਆ ਵੀ ਕਿਸ ਤਰ੍ਹਾਂ ਇਸ ਵੀਰ ਜਿਹੜਾ ਅੱਜ ਵੀ ਮਿਹਨਤ ਕਰਦਾ ਪਿਆ ਵਾ, ਹਲ ਚੁੱਕ ਲੈਂਦਾ ਵਾ, ਭਾਵੇਂ ਇੱਕ ਹਲ ਚੁੱਕਿਆ ਵਾ, ਲੇਕਿਨ ਸਰੀਰ ਪੱਖੋਂ ਅਜੇ ਵੀ ਹੌਸਲਾ ਹੈਗਾ ਵਾ, ਕਿਉਂਕਿ ਜਿਸ ਬੰਦੇ ਨੇ ਮਿਹਨਤ ਕੀਤੀ ਹੋਵੇ ਉਸ ਬੰਦੇ ਨੂੰ ਪਤਾ ਹੁੰਦਾ ਵਾ ਵੀ ਮੈਂ ਕਿੰਨੀ ਮਿਹਨਤ ਕਰਕੇ ਦੁਬਾਰਾ ਉਹ ਪ੍ਰਾਪਤੀਆਂ ਬੁਲੰਦੀਆਂ ਜਿਹੜੀਆਂ ਪ੍ਰਾਪਤ ਕਰ ਸਕਦਾ, ਜਿਸ ਬੁਲੰਦੀਆਂ ਨੂੰ ਛੱਡ ਕੇ ਉਹ ਵਾਪਸ ਆਇਆ ਵਾ। ਹਾਲਾਤ ਬੰਦੇ ਦੇ ਮਾੜੇ ਹੋ ਸਕਦੇ, ਲੇਕਿਨ ਬੰਦਾ ਮਾੜਾ ਨਹੀਂ ਹੋ ਸਕਦਾ। ਇਸ ਕਰਕੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਵੀ ਜਿਹੜੇ ਸਾਡੇ ਦਰਸ਼ਕ ਵੇਖਦੇ ਪਏ ਆ ਜਾਂ ਸਾਡੇ ਜਿਹੜੇ ਭਰਾ ਵਾ, ਉਹਨਾਂ ਨੂੰ ਜ਼ਰੂਰ ਇਹ ਅਪੀਲ ਕਰਾਂਗੇ। ਇੱਕ ਅਪੀਲ ਜਿਹੜੀ ਸਾਡੇ ਸਲਵਿੰਦਰ ਭਲਵਾਨ ਜੀ ਜਿਹੜੇ ਉਹ ਉਹਨਾਂ ਨੂੰ ਮਿਲਦਾ ਕੁਝ ਕਹਿਣਾ ਚਾਹੁੰਦੇ ਆ, ਉਹਨਾਂ ਦੀ ਅਖੀਰਲੀ ਗੱਲਾਂ ਸੁਣੀਏ, ਕੀ ਕਹਿਣਾ ਚਾਹੁੰਦੇ ਜੀ?
ਸਰ ਜੀ, ਮੈਂ ਤੇ ਇਹ ਅਪੀਲ ਕਰਾਂਗਾ ਵੀ ਜੋ ਸਾਡੇ ਇਲਾਕੇ ਦੇ ਐਮਐਲਏ ਸਾਹਿਬ ਨੇ, ਹਲਕਾ ਵਿਧਾਇਕ ਅਹ, ਸਰਵਣ ਸਿੰਘ ਧੁੰਨ ਇਹਨਾਂ ਨੇ ਵੀ, ਮੈਂ ਤੁਹਾਨੂੰ ਇੱਕ ਦੱਸ ਦਵਾਂ ਨਵੀਂ ਬਾਤਚੀਤ ਵੀ ਵੇਖੋ, ਇਹਨਾਂ ਨੇ ਐਮਐਲਏ ਬਣਨ ਤੋਂ ਪਹਿਲਾਂ ਇੱਥੇ ਮੇਰੇ ਪਿੰਡ ਆਏ ਸੀ ਦੋ ਛੁੱਟੀਆਂ, ਮੇਰੇ ਹਾਲਾਤ ਇਹਨਾਂ ਨੇ ਵੇਖੇ ਆ।
ਹਾਂਜੀ। ਧੁੰਨ ਜੀ, ਹੂੰ। ਹਾਂਜੀ। ਹੂੰ।
ਉਦੋਂ ਮੈਂ ਵਾਕਰ ਦੇ ਨਾਲ ਤੁਰਦਾ ਸੀ।
ਹੂੰ।
ਇਹਨਾਂ ਨੇ ਕਿਹਾ ਵੀ ਸਲਵਿੰਦਰ ਸਿੰਘ ਵੀਰ, ਮੈਂ ਮੈਂ ਤੇਰੀ ਮਦਦ ਕਰਾਂਗਾ ਜੇ ਮੈਂ ਐਮਐਲਏ ਬਣ ਗਿਆ ਤੇ।
ਹੂੰ।
ਤੇ ਵੇਖੋ ਵੀ ਅੱਜ ਇਹਨੂੰ ਤਿੰਨ ਸਾਲ ਹੋ ਚੱਲੇ ਆ, ਤਿੰਨ ਚਾਰ ਸਾਲ ਦੇ ਕਰੀਬ, ਅਜੇ ਤੱਕ ਇਹਨੇ ਅਹ, ਸਰਵਣ ਸਿੰਘ ਧੁੰਨ ਨੇ ਵੀ ਕੋਈ ਬਾਤ ਨਹੀਂ ਪੁੱਛੀ।
ਹੂੰ। ਤੁਸੀਂ ਸੰਪਰਕ ਦੀ ਕੋਸ਼ਿਸ਼ ਕੀਤੀ ਉਹਨਾਂ ਨਾਲ?
ਨਹੀਂ ਜੀ, ਮੈਂ ਉਹਨਾਂ ਦੇ ਨਾਲ ਨਹੀਂ।
ਫਿਰ ਤੁਸੀਂ ਸੰਪਰਕ ਨਹੀਂ ਨਾ ਕੀਤਾ ਤੁਹਾਨੂੰ।
ਹਾਂਜੀ, ਤੇ ਮੈਂ ਪੰਜਾਬ ਦੇ ਸਰਦਾਰ ਭਗਵੰਤ ਮਾਨ ਜੀ, ਸੀਐਮ ਸਾਹਿਬ, ਮੈਂ ਉਹਨਾਂ ਨੂੰ ਅਪੀਲ ਕਰਦਾ, ਪੰਜਾਬ ਦੇ ਮੁੱਖ ਮੰਤਰੀ ਪੰਜਾਬ ਨੂੰ, ਵੀ ਮੇਰੇ ਬਾਰੇ ਜ਼ਰੂਰ ਸੋਚਣ, ਜੋ ਮੈਂ ਸਲਵਿੰਦਰ ਸਿੰਘ ਪਹਿਲਵਾਨ ਦੋਦੇ ਸੋਢੀਆਂ ਇੰਨੇ ਪਦਮ ਤੇ ਉੱਚੀ ਤੇ ਪਹੁੰਚਿਆ ਸੀ, ਅੰਤਰਰਾਸ਼ਟਰੀ ਹਾਂ, ਪੰਜਾਬ ਦੇ ਚੈਂਪੀਅਨ ਵੀ, ਤੇ ਮੇਰਾ ਮਤਲਬ ਵੀ ਜ਼ਰੂਰ ਮੇਰੇ ਬਾਰੇ ਖਿਆਲ ਕਰਨ।
ਹੂੰ। ਹੂੰ। ਹੂੰ।
ਮੈਂ ਪੰਜਾਬ ਦੇ ਡੀਜੀਪੀ ਨੂੰ ਵੀ ਇਹੋ ਆਪਣੇ ਅਪੀਲ ਕਰਦਾ ਵੀ ਵੇਖੋ, ਤੁਸੀਂ ਸਪੋਰਟਸਮੈਨ ਮਤਲਬ ਹਰ ਇੱਕ ਮਹਿਕਮੇ ਦੇ ਵਿੱਚ ਵੀ ਰੱਖਦੇ ਜੇ, ਪੰਜਾਬ ਪੁਲਿਸ ਦੇ ਵਿੱਚ ਵੀ ਰੱਖਦੇ ਜੇ, ਵੀ ਜੋ ਸਲਵਿੰਦਰ ਸਿੰਘ ਦੋਦੇ ਸੋਢੀਆਂ ਨੇ ਮੱਲਾਂ ਮਾਰੀਆਂ, ਨਾਮ ਸਨਮਾਨ ਜਿੱਤੇ ਆ, ਐਡੇ ਐਡੇ ਅਫਸਰਾਂ ਨਾਲ, ਆਈਜੀ, ਡੀਆਈਜੀ ਸਰਦਾਰ ਬੇਅੰਤ ਸਿੰਘ ਪੰਜਾਬ ਮੁੱਖ ਮੰਤਰੀ, ਮਾਸਟਰ ਜਗੀਰ ਸਿੰਘ ਟਰਾਂਸਪੋਰਟ ਮੰਤਰੀ, ਨਿਰਮਲ ਸਿੰਘ ਕਾਹਲੋਂ ਖੇਤੀਬਾੜੀ ਮੰਤਰੀ, ਗੁਰਦੇਵ ਸਿੰਘ ਬਾਦਲ ਸਾਹਿਬ, ਇਹਨਾਂ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨਾਲ ਗੁਰਚੇਤ ਸਿੰਘ ਭੁੱਲਰ, ਇਹ ਸਾਰਿਆਂ ਨਾਲੋਂ ਮੈਨੂੰ ਅਹ, ਵੱਲੋਂ ਮਾਣ ਸਨਮਾਨ ਹੋਇਆ ਜੀ।
ਹੂੰ।
ਤਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ, ਪੰਜਾਬ ਦੇ ਮੁੱਖ ਮੰਤਰੀ ਪੰਜਾਬ ਨੂੰ ਇਹੋ ਅਪੀਲ ਕਰਦਾ ਕਿ ਜਿਸ ਤਰ੍ਹਾਂ ਅੱਗੇ ਇੱਕ ਹਾਕੀ ਦਾ ਪਲੇਅਰ ਆ, ਉਹਨੂੰ ਠੇਲਾ ਧੱਕੀ ਜਾਂਦਿਆਂ ਨੂੰ ਨੌਕਰੀ ਦੇ ਦਿੱਤੀ, ਪਹਿਲਾਂ ਕੋਚ ਲਾਇਆ ਤੇ ਫਿਰ ਨੌਕਰੀ ਦੇ ਦਿੱਤੀ ਆ, ਉਸ ਤਰ੍ਹਾਂ ਮੈਨੂੰ ਵੀ ਨੌਕਰੀ ਦਿੱਤੀ ਜਾਵੇ। ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਾਂਗਾ।
ਬਿਲਕੁਲ ਬਿਲਕੁਲ। ਤਾਂ ਅਸੀਂ ਵੀ ਅ, ਇਸ ਮੀਡੀਆ ਰਾਹੀਂ ਜਾਂ ਇਸ ਚੈਨਲ ਰਾਹੀਂ ਜ਼ਰੂਰ ਅਪੀਲ ਕਰਾਂਗੇ ਵੀ ਸਲਵਿੰਦਰ ਸਿੰਘ ਪਹਿਲਵਾਨ ਦੋਦੇ ਸੋਢੀਆਂ, ਜਿੱਥੇ ਵੀ ਖਾ- ਬਿਲਕੁਲ ਖਾਲੜਾ ਜਿਹੜਾ ਪੈ- ਪੈਂਦਾ ਤਰਨਤਾਰਨ ਜ਼ਿਲ੍ਹੇ ਦਾ ਬਾਰਡਰ ਆ, ਇੱਥੋਂ ਬਿਲਕੁਲ ਕਰੀਬ ਹੀ ਅ, ਜਿਹੜਾ ਦੋ ਕਿਲੋਮੀਟਰ ਸਿਰਫ ਬਾਰਡਰ ਜਿਹੜਾ ਆ ਜਾਂਦਾ ਵਾ, ਉਸ ਜਗ੍ਹਾ ਤੇ ਇਹ ਪਿੰਡ ਦਾ ਰਹਿਣ ਵਾਲਾ ਸੋਨੇ ਅ, ਦੋ ਅ, ਸੋ- ਅ, ਦੋਦੇ ਸੋਢੀਆਂ ਸਲਵਿੰਦਰ ਸਿੰਘ ਪਹਿਲਵਾਨ ਬੜਾ ਮਸ਼ਹੂਰ ਨਾਮ ਆ, ਕੋਈ ਵੀ ਆ ਕੇ ਇਹਨੂੰ ਮਿਲ ਸਕਦਾ ਵਾ ਤੇ ਇਹਨਾਂ ਨੂੰ ਸੰਪਰਕ ਕਰਕੇ ਇਹਦੀ ਮਦਦ ਜ਼ਰੂਰ ਕਰ ਸਕਦਾ ਵਾ।
ਦੋਦੇ ਸੋਢੀਆਂ ਜੀ, ਦੋਦੇ ਸੋਢੀਆਂ।
ਤਾਂ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਵੀ ਜਿਹੜੇ ਸਾਡੇ ਕੌਮ ਦੇ ਹੀਰੇ ਆ, ਜਿਹੜੇ ਇਸ ਟਾਈਮ ਦੇ ਰੋਲਦੇ ਪਏ ਆ, ਜਿਹੜੇ ਇਸ ਟਾਈਮ ਕੱਖਾਂ ਤੋਂ ਹੌਲੇ ਹੋਏ ਪਏ ਆ, ਜਿਹੜੇ ਮ- ਅਹ ਦਿਹਾੜੀਆਂ ਕਰਦੇ ਪਏ ਆ, ਇਹਨਾਂ ਜ਼ਰੂਰ ਸਾਥ ਲਈ ਜਾਵੇ।
ਮੇਰਾ ਨੰਬਰ ਹੈਗਾ ਜੀ ਅਠਵੰਜਾ ਸੱਤ ਅਠਾਹਠ, ਮੋਬਾਈਲ ਨੰਬਰ ਅਠਵੰਜਾ ਸੱਤ ਅਠਾਹਠ ਅਠਵੰਜਾ ਚਾਰ ਚੁਰੰਜਾ, ਅਠਾਨਵੇਂ ਸੱਤ ਅਠਾਹਠ ਅਠਵੰਜਾ ਚਾਰ ਚੁਰੰਜਾ ਮੇਰਾ ਮੋਬਾਈਲ ਨੰਬਰ ਹੈ ਜੀ।
ਹਾਂਜੀ। ਅਠਾਨਵੇਂ ਸੱਤ ਹਾਂਜੀ।
ਅਠਾਹਠ। ਅਠਾਨਵੇਂ ਸੱਤ ਅਠਾਹਠ ਅਠਵੰਜਾ ਚਾਰ ਚੁਰੰਜਾ ਜੀ।
ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਸ ਵੀਰ ਦੀ ਅਗਰ ਕਿਸੇ ਮਦਦ ਇਸ ਵੀ ਅਹ ਮਦਦ ਜੇਕਰ ਕਰਨੀ ਹੈ ਤੇ ਇਸ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ।
ਅਠਵੰਜਾ ਅੱਠ ਚੁਰੰਜਾ।
ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਕਿਸੇ ਐਨ ਆਰ ਭਰਾ ਜਾਂ ਸਮਾਜ ਸੇਵੀ ਸੰਸਥਾ ਕੋਲ ਪਹੁੰਚ ਜਾਵੇ, ਤਾਂ ਜੋ ਇਸ ਵੀਰ ਦੀ ਮਦਦ ਹੋ ਸਕੇ। ਕੁਲਦੀਪ ਸਿੰਘ ਦੀਪਾ, ਤਰਨਤਾਰਨ।